ਬੀਰ ਸਿੰਘ ਜੀ ਨੇ ਇਹ ਗੱਲ ਕਹੀ ਆ ਕਿ ਮੈਂ ਭਾਈ ਜਦੋਂ ਸਿੰਗਾਪੁਰ ਤੋਂ ਸਿੱਧਾ ਇੱਥੇ ਆਇਆ ਤੇ ਮੈਂ ਸਿੱਧਾ ਸਟੇਜ ਤੇ ਪਹੁੰਚਿਆ, ਮੈਨੂੰ ਇਹ ਦੱਸਿਆ ਹੀ ਨਹੀਂ ਗਿਆ ਕਿ ਪ੍ਰੋਗਰਾਮ ਹੈ ਕੀ ਸੀ।
ਪਰ ਇਹ ਜ਼ਰੂਰ ਸਾਬਤ ਕਰੋ ਵੀ ਠੀਕ ਹੈ, ਮਾਫੀ ਮੰਗ ਲਈ ਉਹਨੇ, ਉਹ ਅਲੱਗ ਵਿਸ਼ਾ ਹੈ, ਉਹਦੇ 'ਚ ਆਪਾਂ ਕੋਈ ਦੋ ਰਾਵਾਂ ਨਹੀਂ।
ਜੀ ਜੀ।
ਪਰ ਇਹ ਸਾਬਤ ਕਰੋ ਵੀ ਕੀ ਇਹ ਉਹਨੂੰ ਨਹੀਂ ਸੀ ਪਤਾ ਸੱਚੀ ਮੁੱਚੀ। ਵੱਡਾ ਹਾਰਾ ਬੈਨਰ ਲੱਗਾ, ਉਹਨਾਂ ਦੇ ਆਪਣੇ ਸ਼ਬਦ ਆ ਵੀ ਮੈਂ ਬੈਨਰ ਵੇਖਿਆ ਹੀ ਨਹੀਂ, ਮੈਂ ਪਬਲਿਕ ਲਈ ਧਿਆਨ ਕੀਤਾ ਸੀ।
ਬਿਲਕੁਲ। ਵੇਖਿਆ ਹੀ ਨਹੀਂ। ਹੂੰ।
ਵੀ ਚਲੋ ਉਹ ਵੀ ਗੱਲ ਮੰਨ ਲਈ ਵੀ ਉਹ ਨਹੀਂ ਪਤਾ ਲੱਗਾ, ਵੀ ਸਿੱਧਾ ਉੱਥੇ ਆ ਗਏ, ਪਹੁੰਚ ਗਏ, ਕਿ ਉੱਥੇ ਜਾ ਕੇ ਵੀ ਦਿਮਾਗ 'ਚ ਇੱਕ ਨਹੀਂ ਆਇਆ ਵੀ ਮੈਂ ਜਿੱਥੇ ਪਹੁੰਚਿਆ ਉੱਥੇ ਮਾਹੌਲ ਕੀ ਹੈ।
ਹੂੰ। ਹੂੰ।
ਹੁਣ ਸਟੇਜ ਤੇ ਚੜ੍ਹ ਕੇ ਜਦੋਂ ਤੁਸੀਂ ਗਾ ਰਹੇ ਹੋ, ਆਪਣੇ ਬੋਲ ਪੇਸ਼ ਕਰ ਰਹੇ ਹੋ, ਭੰਗੜਾ ਪੈਣਾ ਸ਼ੁਰੂ ਹੋ ਗਿਆ, ਉੱਥੇ ਤੁਹਾਨੂੰ ਪਤਾ ਲੱਗਾ ਵੀ ਕੀ ਹੋ ਰਿਹਾ।
ਹੂੰ। ਹਾਂ।
ਜਦੋਂ ਤੁਹਾਨੂੰ ਪਤਾ ਤੇ ਉੱਥੇ ਕਹਿੰਦੇ ਵੀ ਬਾਈ ਮੇਰੀ ਫਤਿਹ ਜੇ, ਆਹ ਪਾਓ ਦਾ ਮੈਕ, ਇਹ ਤਾਂ ਬਹੁਤ ਗਲਤ ਕਰ ਰਹੇ ਹੋ ਤੁਸੀਂ।
ਹੂੰ। ਹੂੰ।
ਉੱਥੇ ਠੋਕ ਕੇ ਮੰਜੀ ਆਉਂਦੇ, ਉਹਨਾਂ ਨੂੰ ਕਹਿ ਕੇ ਆਉਂਦੇ ਵੀ ਭਾਈ ਮੈਨੂੰ ਵਰਤਿਆ ਜਾ ਰਿਹਾ, ਤੁਸੀਂ ਵਰਤ ਰਹੇ ਜੇ ਮੈਨੂੰ, ਮੈਂ ਇਹੋ ਜਿਹਾ ਸਿੱਖ ਨਹੀਂ ਹੈਗਾ, ਮੈਂ ਗੁਰੂ ਦਾ ਸਿੱਖ ਹਾਂ, ਇਹ ਗਲਤ ਕੀਤਾ ਤੁਸੀਂ।
ਹਾਂ, ਬਿਲਕੁਲ। ਹਾਂ। ਹਾਂ। ਹਾਂ।
ਮਾਫੀਨਾਮਾ ਜਿਹੜਾ ਸਿੰਘ ਸਾਹਿਬ ਨੂੰ ਦਿੱਤਾ ਹੈ ਜੀ, ਜਿਹੜੀ ਅਣਗਹਿਲੀ ਦੇ ਵਿੱਚ ਸਾਡੇ ਕੋਲੋਂ ਗਲਤੀ ਹੋਈ ਹੈ, ਮੈਂ ਉਹਦੇ ਬਾਰੇ ਸਿੰਘ ਸਾਹਿਬ ਨਾਲ ਗੱਲ ਕੀਤੀ ਹੈ ਔਰ ਅਗਲੀ ਜਾਣਕਾਰੀ ਜਿਹੜੀ ਹੈ ਉਹ ਸਿੰਘ ਸਾਹਿਬ ਸਲਾਹ ਕਰਕੇ ਦੇਣਗੇ। ਫਿਲਹਾਲ ਮੈਨੂੰ ਹਦਾਇਤ ਹੈ ਕਿ ਮੈਂ ਗੁਰੂ
ਹੂੰ।
ਪਰ ਸਾਰਾ ਕੁਝ ਕਰਨ ਤੋਂ ਬਾਅਦ ਇੱਕ ਬੀਬੇ ਪੁੱਤ ਬਣ ਕੇ, ਇੱਕ ਸਿਆਣੇ ਸਮਝਦਾਰ ਸ਼ਬਦਾਂ ਦਾ ਜਾਲ ਘੜ ਕੇ ਤੁਸੀਂ ਕਹਿ ਰਹੇ ਮੈਂ ਅਕਾਲ ਤਖਤ 'ਚ ਆ ਰਿਹਾ।
ਹੂੰ। ਹਾਂ। ਹੂੰ।
ਬਾਕੀ ਜਿਨ੍ਹਾਂ ਨੇ ਕਰਵਾਇਆ ਉਹ ਸਾਰੇ ਦੋਸ਼ੀ ਆ, ਉਹ ਸਾਰੀ ਟੀਮ ਆਉਂਦੀ, ਇਕੱਲਾ ਬੀਰ ਸਿੰਘ ਨੂੰ ਏਡੀ ਛੇਤੀ ਆਉਣ ਦੀ ਕੀ ਲੋੜ ਸੀ?
ਸਾਰੇ ਦੋਸ਼ੀ ਆ। ਹੂੰ।
ਉਹਨਾਂ ਨੂੰ ਵੀ ਨਾਲ ਖਿੱਚ ਕੇ ਆਉਂਦਾ ਵੀ ਭਾਈ ਤੁਸੀਂ ਮੇਰੇ ਨਾਲ ਚੱਲੋ। ਪਰ ਜਿੱਥੇ ਪ੍ਰੋਗਰਾਮ ਹੋ ਰਿਹਾ ਕਿ ਉੱਥੇ ਕੋਈ ਇਹੋ ਜਿਹਾ ਬੰਦਾ ਨਹੀਂ ਹੁੰਦਾ ਜਾਗਦੀ ਜ਼ਮੀਰ ਵਾਲਾ ਜਿਹੜਾ ਕਵੇ ਵੀ ਕੀ ਕਰ ਰਹੇ ਹੋ।
ਹੂੰ।
ਕਿੰਨੀਆਂ ਕਿੰਨੀਆਂ ਘਟਨਾ ਵਾਪਰਦੀਆਂ, ਗੁਰਦੁਆਰੇ ਦੇ ਅੰਦਰ ਨਾਚ ਹੋ ਗਿਆ, ਗੁਰਦੁਆਰੇ ਦੇ ਅੰਦਰ ਕਈ ਤਰ੍ਹਾਂ ਦੇ ਪਖੰਡ ਹੋ ਗਏ, ਕਈ ਤਰ੍ਹਾਂ ਦੀਆਂ ਸਾਡੇ ਸਾਹਮਣੇ ਕੁਰੀਤੀਆਂ ਗੁਰਦੁਆਰਿਆਂ ਦੇ ਵਿੱਚ ਵਾਪਰ ਜਾਂਦੀਆਂ ਨੇ।
ਜੀ ਜੀ।
ਤੇ ਆਪਾਂ ਇਹ ਵੀਡੀਓ ਵੇਖਦੇ ਹਾਂ ਤਾਂ ਆਪਾਂ ਸੋਚਦੇ ਵੀ ਤੇ ਕੋਈ ਬੰਦਾ ਨਹੀਂ ਜਾਗਦੀ ਜ਼ਮੀਰ ਵਾਲਾ ਜਿਹੜਾ ਉੱਠ ਕੇ ਕਵੇ ਵੀ ਗਲਤ ਕਰ ਰਹੇ ਹੋ, ਤੁਹਾਡੇ ਕੋਲ ਏਡੀ ਵੱਡੀ ਗਲਤੀ ਤੁਸੀਂ ਕਰਕੇ ਤੇ ਹੁਣ ਇਹ ਤੁਸੀਂ ਕਹੋ ਵੀ ਨਹੀਂ ਜੀ ਇਹ ਸਾਡੇ ਕੋਲੋਂ ਗਲਤੀ ਨਹੀਂ ਅਣਜਾਣੇ 'ਚ ਹੋ ਗਈ ਹੈ, ਸਾਰੇ ਆਪਣੇ ਆਪ ਨੂੰ ਅਣਜਾਣਪੁਣੇ ਦੇ ਵਿੱਚ ਕਹਿ ਕੇ ਤੇ ਉੱਥੇ ਆਣ ਕੇ ਵੀ ਬਰੀ ਹੋ ਜਾਣ, ਉੱਥੇ ਇੱਕ ਪਿਰ ਤੇ ਪੈ ਜਾਊਗੀ ਵੀ ਭਾਈ ਤੁਸੀਂ ਜੋ ਮਰਜ਼ੀ ਕਰੋ, ਅਖੀਰਲਾ ਹਥਿਆਰ ਤੁਸੀਂ ਜਾ ਕੇ ਗਲਤੀ ਮੰਨ ਲਿਓ।
ਹਾਂ। ਹੂੰ। ਹੂੰ। ਹਰਜੋਤ ਸਿੰਘ ਬੈਂਸ ਜੀ ਜਿਹੜੇ ਮੌਜੂਦ ਨੇ ਉੱਥੇ ਤੇ ਜਥੇਦਾਰ ਸਾਹਿਬ ਅਕਾਲ ਤਖਤ, ਇਹਨਾਂ ਦੀ ਆਪਸ ਵਿੱਚ ਬਹਿਸ ਵੀ ਹੁੰਦੀ ਇੱਕ ਸੜਕ ਨੂੰ ਲੈ ਕੇ ਜਿਹੜੀ ਅਨੰਦਪੁਰ ਸਾਹਿਬ ਹੈ ਨਾ।
ਹੂੰ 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 ਹੂੰ
ਹੋ ਸਕਦਾ ਹੈ ਵੀ ਹਰਜੋਤ ਸਿੰਘ ਬੈਂਸ ਨੇ ਉਹ ਕਿੜ ਕੱਢਣ ਵਾਸਤੇ ਕਹਿੰਦੇ ਲੈ ਭਾਈ ਤੁਸੀਂ ਫਿਰ ਆਪਣੇ ਤਰੀਕੇ ਨਾਲ ਚਲੋ, ਅਸੀਂ ਆਪਣੇ ਤਰੀਕੇ ਨਾਲ ਚੱਲ ਜਾਈਏ।
ਨਹੀਂ,
ਵੀ ਜਥੇਦਾਰ ਸਾਹਿਬ ਦਾ ਪਿਛਲੇ ਦਿਨੀ ਬਿਆਨ ਇੱਕ ਆਉਂਦਾ ਵੀ ਸਾਰੇ ਜਿਹੜੇ ਆ ਸੀਐਮ ਸਾਹਿਬ ਕੇਸ ਦਾੜਾ ਰੱਖਣਾ, ਅੰਮ੍ਰਿਤ ਛਕਣ, ਫੇਰ ਮਨਾਉਣ।
ਜਿਹੜੇ ਇਹਨਾਂ ਦੇ ਮੰਤਰੀ ਦਾੜੀਆਂ ਕੱਟਦੇ, ਦਾੜੀਆਂ ਰੱਖ ਲੈਣ, ਮੁੱਖ ਮੰਤਰੀ ਸਾਬਤ ਸੂਰਤ ਹੋਵੇ, ਅੰਮ੍ਰਿਤ ਛਕਣ, ਫੇਰ ਤੇ ਆਪਾਂ ਕਹੀਏ ਵੀ ਵਧੀਆ ਕੰਮ ਕਰ ਰਿਹਾ।
ਪਹਿਲਾਂ ਵੀ ਤਾਂ ਮਨਾਉਂਦੀਆਂ ਰਹੀਆਂ ਸਰਕਾਰਾਂ, ਭਾਵੇਂ ਕਾਂਗਰਸ ਦੀ ਹੋਵੇ ਭਾਵੇਂ ਅਕਾਲੀ ਦਲ ਦੀ ਹੋਵੇ।
ਆਹੋ ਨਹੀਂ ਬਿਲਕੁਲ ਬਿਲਕੁਲ
ਕੀ ਅਕਾਲੀ ਦਲ ਜਾਂ ਕਾਂਗਰਸ ਦੇ ਵਿੱਚ ਸਾਰੇ ਅੰਮ੍ਰਿਤਧਾਰੀ ਸੀ?
ਨਹੀਂ, ਇਹ ਤਾਂ ਚਲੋ ਇਹ ਬਿਆਨ ਕੋਈ ਵਾਜਬ ਬਹੁਤਾ ਨਹੀਂ ਲੱਗਦਾ ਨਾ, ਪਰ ਕਿਤੇ ਨਾ ਕਿਤੇ ਜਥੇਦਾਰ ਵੀ ਕਿਤੇ ਨਾ ਕਿਤੇ ਪੂਰਾ ਪੱਖਪਾਤ ਜਿਹੜਾ ਵਾ ਉਹ ਰੱਖਦਾ ਵਾ, ਪੱਖਪਾਤ ਦੇ ਵਿੱਚ ਰਹਿੰਦਾ ਵਾ ਪੂਰਾ ਖੁੱਲ੍ਹ ਕੇ ਜਥੇਦਾਰ ਵੀ ਜਾਂ ਕਹਿ ਲਈਏ ਵੀ ਚੱਲ ਨਹੀਂ ਰਿਹਾ।
ਹਾਂ। ਹੂੰ। ਹੂੰ।
ਕੀ ਹੁਣ ਉਹਨਾਂ ਨੂੰ ਤਨਖਾਹੀਆ ਕਰਾਰ ਦੇਣਾ ਚਾਹੀਦਾ ਜਾਂ ਸੰਗਤ ਵੱਲੋਂ ਜਾਂ ਜਥੇਦਾਰ ਵੱਲੋਂ, ਅਕਾਲ ਤਖਤ ਸਾਹਿਬ ਵੱਲੋਂ ਮਾਫੀ ਮਿਲ ਜਾਣੀ ਚਾਹੀਦੀ?
ਕਿੰਨੀ ਕੁ ਵਾਰ ਸਿੱਖਾਂ ਦੇ ਹਿਰਦੇ ਵਲੂੰਧਰੇ ਜਾਂਦੇ ਤੇ ਕਿੰਨੀ ਕੁ ਵਾਰ ਇਹ ਕੰਮ ਚੱਲਦਾ ਰਹੂਗਾ? ਕੋਈ ਘਟਨਾ ਤੀਜੇ ਕੁ ਦਿਨ ਵਾਪਰੀ ਹੁੰਦੀ ਹੈ ਪੰਥ ਦੇ ਵਿੱਚ, ਇੱਕ ਨਹੀਂ, ਇਸ ਤੋਂ ਇਲਾਵਾ ਦੂਜੇ ਪਾਸੇ ਲਾ ਲਓ, ਕੋਈ ਆਣ ਕੇ ਕੁਝ ਕਰ ਜਾਂਦਾ, ਕੋਈ ਕੁਝ ਬੋਲ ਜਾਂਦਾ, ਕੋਈ ਕੁਝ ਕਹਿ ਜਾਂਦਾ ਨਾ। ਪਰ ਸਾਨੂੰ ਵਰਤਿਆ ਜਾ ਰਿਹਾ, ਸਾਨੂੰ ਲੁੱਟਿਆ ਜਾ ਰਿਹਾ, ਸਾਡੇ ਉੱਤੇ ਜਿਹੜਾ ਵਾ ਉਹ ਆਏ ਦਿਨ ਦੁਸ਼ਮਣ ਬੜੇ ਸੋਹਣੇ ਤਰੀਕੇ ਨਾਲ ਅਟੈਕ ਕਰਦਾ ਹੈ, ਪਰ ਅਸੀਂ ਆਪਣੇ ਸਵਾਰਥ 'ਚ ਲੁਕੇ ਹੋਏ ਬਰੀ ਕਰ ਦਿੰਦੇ ਹਾਂ, ਛੱਡ ਦਿੰਦੇ ਹਾਂ। ਹੁਣ ਜਥੇਦਾਰ ਜੀ ਜਦੋਂ ਆਪਣਿਆਂ ਨੂੰ ਆਪਣੇ ਆਣ ਕੇ ਪੇਸ਼ ਹੁੰਦੇ ਤੇ ਉਹਨਾਂ ਨੂੰ ਵੀ ਉਹ ਪੜ੍ਹ ਕੇ ਫਤਵਾ ਤੇ ਜਾਰੀ ਕਰਕੇ ਤੇ ਸਜ਼ਾ ਦੇ ਕੇ ਮਾਫ ਕਰ ਦਿੰਦਾ। ਵੀ ਜੇ ਏਡੇ ਵੱਡੇ ਬੰਦੇ ਸਮਝਦਾਰ ਗਲਤੀ ਕਰਕੇ ਆਖਣ ਸਾਡੇ ਤੋਂ ਅਣਜਾਣੇ 'ਚ ਹੋ ਗਈ, ਫਿਰ ਸਾਡਾ ਕੀ ਬਣੂਗਾ? ਜਿਹੜੇ ਆਮ ਜਨਤਾ ਦਾ ਕੀ ਬਣੂਗਾ?
ਸਾਡਾ ਕੀ? ਬਿਲਕੁਲ।
ਉਹ ਤਾਂ ਫਿਰ ਗਲਤੀਆਂ ਨੂੰ ਫਿਰ ਕੋਈ ਮਾਫੀ ਮੰਗਣ ਦੀ ਲੋੜ ਹੀ ਨਹੀਂ, ਉਹ ਤਾਂ ਕਹੇ ਭਾਈ ਮੈਨੂੰ ਪਤਾ ਹੀ ਨਹੀਂ ਲੱਗਾ।
ਲੋੜ ਹੀ ਨਹੀਂ, ਮੈਨੂੰ ਪਤਾ ਨਹੀਂ। ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ, ਜਿਨ੍ਹਾਂ ਦਾ 350 ਸਾਲਾ ਪੂਰੀ ਸਿੱਖ ਕੌਮ ਵੱਲੋਂ ਬੜੀ ਸ਼ਰਧਾ ਧੂਮਧਾਮ ਦੇ ਨਾਲ ਮਨਾਉਣ ਦੀ ਗੱਲਬਾਤ ਚੱਲ ਰਹੀ ਹੈ। ਪੰਜਾਬ ਸਰਕਾਰ ਨੇ ਵੀ ਐਲਾਨ ਕੀਤਾ ਕਿ ਅਸੀਂ ਬੜੇ ਵੱਡੇ ਪੱਧਰ ਤੇ 350 ਸਾਲਾ ਸ਼ਹੀਦੀ ਪੁਰਬ ਜਿਹੜਾ ਵਾ ਉਹ ਮਨਾਇਆ ਜਾਵੇਗਾ। ਕੱਲ੍ਹ ਦਾ ਇੱਕ ਵਿਵਾਦ ਛਿੜਿਆ ਹੋਇਆ ਕਿ ਸ਼੍ਰੀ ਨਗਰ ਵਿਖੇ ਇੱਕ ਭਾਸ਼ਾ ਵਿਭਾਗ ਵੱਲੋਂ ਕਰਵਾਇਆ ਗਿਆ ਪ੍ਰੋਗਰਾਮ, ਜਿਹਦੇ ਵਿੱਚ ਨਾਂ ਤਾਂ ਰੱਖਿਆ ਗਿਆ ਕਿ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਨੂੰ ਸਮਰਪਿਤ ਇਹ ਪ੍ਰੋਗਰਾਮ ਹੈ, ਪਰ ਉਹਦੇ ਵਿੱਚ ਮੈਂ ਇਹ ਕਹੂੰਗਾ ਗੁਰਸਿੱਖ ਵੀਰ ਨੇ ਜਾ ਕੇ ਇਹੋ ਜਿਹੇ ਗਾਣੇ ਗਾਏ ਜਿਹਦੇ 'ਤੇ ਠੁਮਕੇ ਲੱਗ ਰਹੇ ਨੇ, ਨੱਚ ਰਹੇ ਨੇ, ਦਸਤਾਰਾਂ ਵਾਲੇ ਨੱਚ ਰਹੇ ਨੇ। ਉਹਦੇ 'ਤੇ ਕਾਫੀ ਵਿਵਾਦ ਛਿੜਿਆ ਹੋਇਆ। ਆਪਣੇ ਨਾਲ ਸਿੱਖ ਪ੍ਰਚਾਰਕ ਵੀਰ ਦਿਲਬਾਗ ਸਿੰਘ ਨੇ। ਆਓ ਪਾਉਂਦੇ ਫਤਿਹ ਸਾਂਝ ਤੇ ਕਰਦੇ ਹਾਂ ਗੱਲਾਂ ਬਾਤਾਂ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਿਵੇਂ ਦੇਖਦੇ ਹੋ ਜੀ ਇਹ ਪ੍ਰੋਗਰਾਮ ਜਿਹੜਾ ਕਹਿੰਦੇ ਜੀ ਆਤਮਿਕ ਗਾਇਨ ਕਰਨਗੇ ਵੀਰ ਸਿੰਘ ਜੀ, ਲੱਗਦਾ ਸੀ ਆਤਮ ਗਿਆਨ ਗਾਇਨ ਸੀ ਉਹ?
ਪਹਿਲੀ ਗੱਲ ਤੇ ਜਿਸ ਸੰਦਰਭ ਵਿੱਚ ਇਹ ਪ੍ਰੋਗਰਾਮ ਲਿਖਿਆ ਗਿਆ ਕਿ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਤਾਬਦੀ, ਉਹਨਾਂ ਦੀ ਸ਼ਹੀਦੀ ਦਿਹਾੜਾ 350 ਸਾਲਾ ਕੌਮ ਮਨਾਉਣ ਵਾਸਤੇ ਜਿਹੜਾ ਵਾ ਉਹ ਬੜੀ ਤਤਪਰ ਆ।
ਜੀ, ਹੂੰ ਹੂੰ ਜੀ।
ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਦੇ ਸ਼ਹੀਦੀ ਦਿਹਾੜੇ ਨੂੰ ਯਾਦ ਕੀਤਾ ਜਾਣਾ, ਉੱਥੇ ਕੌਮ ਦੇ ਨਾਲ ਮਹਾਨ ਗੁਰਸਿੱਖ ਪਿਆਰੇ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਉਹਨਾਂ ਦਾ ਸ਼ਹੀਦੀ ਦਿਹਾੜਾ ਵੀ ਨਾਲ ਹੀ ਕੌਮ ਨੇ ਮਨਾਉਣਾ ਹੈ।
ਜੀ, ਬਿਲਕੁਲ ਬਿਲਕੁਲ।
ਕਿਉਂਕਿ ਗੁਰੂ ਸਾਹਿਬ ਤੋਂ ਪਹਿਲਾਂ ਉਹਨਾਂ ਸਿੱਖਾਂ ਨੂੰ ਬੜੀ ਬੇਰਹਿਮੀ ਦੇ ਨਾਲ ਕਹਿ ਲਈਏ ਉਹਨਾਂ ਵੱਲੋਂ ਜਿਹੜੀਆਂ ਸਜ਼ਾ ਦੇ ਕੇ ਸ਼ਹੀਦ ਕੀਤਾ ਗਿਆ।
ਜੀ। ਹੂੰ
ਪਰ ਉਹਨਾਂ ਸਿੱਖਾਂ ਨੇ ਉਹਨਾਂ ਗੁਰੂ ਦੀਆਂ ਬਖਸ਼ਿਸ਼ਾਂ ਨੂੰ ਝੋਲੀ 'ਚ ਪਵਾ ਕੇ ਆਪਣੀਆਂ ਸ਼ਹਾਦਤਾਂ ਦੇ ਕੇ ਕੌਮ ਦਾ ਨਾਮ ਉੱਚਾ ਕੀਤਾ।
ਹੂੰ
ਤੇ ਗੁਰੂ ਸਾਹਿਬ ਪਾਤਸ਼ਾਹ ਮਹਾਰਾਜ ਦੀ ਬਖਸ਼ਿਸ਼ ਝੋਲੀ 'ਚ ਪਵਾਈ ਵੀ ਜੇ ਸਾਡੇ ਗੁਰੂ ਨੇ ਸਾਨੂੰ ਸਬਕ ਪੜ੍ਹਾਇਆ ਏ, ਪਾਠ ਪੜ੍ਹਾਇਆ ਏ, ਤੇ ਅਸੀਂ ਇਸ ਨੂੰ ਖਿੜੇ ਮੱਥੇ ਪ੍ਰਵਾਨ ਕਰਨਾ ਹੈ, ਕਿਉਂਕਿ ਸਾਨੂੰ ਗੁਰੂ ਨੇ ਪੜ੍ਹਾਇਆ ਪਹਿਲਾ ਮਰਨ ਕਬੂਲ ਜੀਵਨ ਛੱਡ ਆਸ।
ਜੀ, ਹੂੰ ਜੀ ਜੀ।
ਦੂਜੀ ਗੱਲ, ਜਿਸ ਸਥਾਨ ਦੇ ਉੱਤੇ ਇਹ ਘਟਨਾ ਵਾਪਰਦੀ ਹੈ ਜੰਮੂ ਕਸ਼ਮੀਰ ਦੇ ਵਿੱਚ, ਜਿੱਥੇ ਭਾਸ਼ਾ ਵਿਭਾਗ ਵੱਲੋਂ ਇਹ ਪ੍ਰੋਗਰਾਮ ਉਲੀਕਿਆ ਗਿਆ ਹੈ, ਨਾਲ ਜਿਹੜਾ ਵਾ ਉਹ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ, ਇਹ ਸਰਕਾਰ ਦੇ ਜਿਹੜੇ ਨੁਮਾਇੰਦੇ ਨੇ, ਉਹਨਾਂ ਨੇ ਇਹ ਪ੍ਰੋਗਰਾਮ ਉਲੀਕਿਆ।
ਜੀ। ਸਰਕਾਰ ਦੇ ਨੁਮਾਇੰਦੇ ਮੌਜੂਦ ਸੀ।
ਇਹ ਸਵਾਲਾਂ ਦੇ ਘੇਰੇ 'ਚ ਤਾਂ ਆਇਆ। ਪਹਿਲੀ ਗੱਲ ਤਾਂ ਆਪਾਂ ਇਸ ਗੱਲ ਨੂੰ ਜੇ ਥੋੜ੍ਹਾ ਜਿਹਾ ਬਰੀਕੀ ਨਾਲ ਵਿਚਾਰੀਏ ਤੇ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਤਾਬਦੀ ਨਾਲ ਸਮਰਪਿਤ ਉਹ ਪ੍ਰੋਗਰਾਮ ਬਣਦਾ ਹੀ ਨਹੀਂ। ਪਹਿਲੀ ਗੱਲ ਤੇ ਬਣਦਾ ਹੀ ਨਹੀਂ।
ਕਿਵੇਂ?
ਉਹਦਾ ਕਾਰਨ ਕੀ ਹੈ ਵੀ ਜਿਹੜਾ ਗੁਰਮਤਿ ਸਮਾਗਮ ਹੁੰਦਾ ਹੈ, ਸਭ ਤੋਂ ਪਹਿਲਾਂ ਗੁਰਮਤਿ ਸਮਾਗਮ ਵਿੱਚ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸ਼ਮੂਲੀਅਤ ਹੁੰਦੀ ਹੈ, ਗੁਰੂ ਗ੍ਰੰਥ ਸਾਹਿਬ ਦੀ ਪ੍ਰਕਾਸ਼ਮਾਨ ਬਿਰਾਜਮਾਨ ਹੁੰਦੇ ਨੇ। ਫਿਰ ਉਹਦਾ ਇੱਕ ਰੂਪ ਰੇਖਾ ਹੈ, ਗੁਰੂ ਕੀ ਸੰਗਤ ਬੜੇ ਪਿਆਰ ਨਾਲ ਦਰੀਆਂ ਤੇ ਵੀ ਥੱਲੇ ਬਹਿੰਦੀ ਹੈ, ਠੀਕ ਹੈ। ਉਹ ਇੱਕ ਸੋਹਣਾ ਮਾਹੌਲ ਬਣਿਆ ਜਾਂਦਾ ਜਿੱਥੇ ਗੁਰੂ ਸਾਹਿਬ ਜੀ ਆਪ ਬਿਰਾਜਮਾਨ, ਸੰਗਤ ਬਹਿੰਦੀ ਹੈ।
ਜੀ।
ਨਾ ਉੱਥੇ ਗੁਰੂ ਗ੍ਰੰਥ ਸਾਹਿਬ ਹੈ, ਠੀਕ ਹੈ, ਨਾ ਉਹਦਾ ਇਹ ਰੱਖਿਆ ਗਿਆ ਆਤਮ ਗਾਇਨ, ਠੀਕ ਹੈ, ਇਹ ਨਾਂ ਸ਼ਾਇਦ ਉਹਦਾ ਰੱਖਿਆ ਗਿਆ ਹੈ। ਫਿਰ ਦੂਜੀ ਗੱਲ ਵੀ ਉੱਥੇ ਜਿਹੜਾ ਮਾਹੌਲ ਹੈ ਉਹ ਬਿਲਕੁਲ ਹੀ ਸੰਗਤ ਤੋਂ, ਮਰਿਆਦਾ ਤੋਂ ਉਲਟ ਹੈ ਕਿ ਕੋਈ ਨਾ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ, ਨਾ ਉੱਥੇ ਕੋਈ ਸੰਗਤ ਥੱਲੇ ਬੈਠੀ ਹੈ, ਕੁਰਸੀਆਂ ਲੱਗੀਆਂ ਹੋਈਆਂ ਨੇ।
ਜੀ।
ਜਦੋਂ ਇਹ ਪ੍ਰੋਗਰਾਮ ਉਲੀਕਿਆ ਗਿਆ, ਵੇਖੋ ਪਹਿਲੀ ਗੱਲ ਤੇ ਸਵਾਲ ਵੀ ਆਪਣੇ ਆਪ ਵਿੱਚ ਇੱਕ ਸਵਾਲ ਪੈਦਾ ਹੁੰਦਾ ਵਾ ਵੀ ਜਿਨ੍ਹਾਂ ਨੇ ਪ੍ਰੋਗਰਾਮ ਉਲੀਕਿਆ ਅਸੀਂ ਉਹਨਾਂ ਨੂੰ ਆਗੂ ਮੰਨਦੇ ਹਾਂ, ਅਸੀਂ ਉਹਨਾਂ ਨੂੰ ਇੱਕ ਜ਼ਿੰਮੇਵਾਰ ਅਹੁਦੇ ਤੇ ਬੈਠੇ ਲੋਕ ਮੰਨਦੇ ਹਾਂ, ਭਾਵੇਂ ਉਹ ਮੰਤਰੀ ਹੈ, ਭਾਵੇਂ ਉਹ ਭਾਸ਼ਾ ਵਿਭਾਗ ਦੇ ਅਹੁਦੇਦਾਰ ਪ੍ਰੋਫੈਸਰ ਨੇ ਜਾਂ ਜਿਨ੍ਹਾਂ ਨੇ ਵੱਡੀਆਂ ਡਿਗਰੀਆਂ ਹਾਸਲ ਕਰਕੇ ਇੱਥੋਂ ਤੱਕ ਆਪਣੇ ਮੁਕਾਮ ਤੇ ਗਏ ਨੇ, ਉਹ ਸਿਆਣੇ ਸਮਝਦਾਰ ਲੋਕ ਮੰਨੇ ਜਾਂਦੇ ਨੇ, ਠੀਕ ਹੈ।
ਜੀ। ਬਿਲਕੁਲ ਬਿਲਕੁਲ ਬਿਲਕੁਲ। ਜੀ।
ਦੂਜੀ ਗੱਲ, ਉੱਥੇ ਹੀ ਜਿੱਥੇ ਆਪਾਂ ਗਾਇਨ ਦੀ ਗੱਲ ਕਰਦੇ ਹਾਂ, ਭਾਈ ਵੀਰ ਸਿੰਘ ਜੀ ਜੋ ਗਾਇਕ ਨੇ, ਸੋਹਣਾ ਗਾਇਕ ਨੇ, ਉਹਨਾਂ ਦੇ ਗੀਤ ਬੜੇ ਸੋਹਣੇ ਨੇ, ਸ਼ਲਾਘਾਯੋਗ ਨੇ, ਉਹ ਵੀ ਇੱਕ ਆਪਣੇ ਆਪ ਜ਼ਿੰਮੇਵਾਰ ਇਨਸਾਨ ਨੇ, ਠੀਕ ਹੈ, ਇੱਕ ਜਾਣੇ ਪਛਾਣੇ ਚਿਹਰੇ ਨੇ, ਕੋਈ ਆਮ ਤੇ ਇਨਸਾਨ ਹੈਗੇ ਨਹੀਂ।
ਬਿਲਕੁਲ ਬਿਲਕੁਲ। ਜੀ। ਜੀ।
ਇਹਦਾ ਮਤਲਬ ਵੀ ਇਹ ਜਿਹੜਾ ਪ੍ਰੋਗਰਾਮ ਲਿਖਿਆ ਹੈ ਪਹਿਲਾਂ ਹੀ ਤਿਆਰੀ ਕੀਤੀ ਹੋਊਗੀ ਨਾ, ਕੋਈ ਇੱਕਦਮ ਖੜੇ ਪੈਰ ਤੇ ਕੋਈ ਅਨਾਉਂਸਮੈਂਟ ਫੋਨ ਤੇ ਹੋਇਆ ਨਹੀਂ ਵੀ ਚਲੋ ਵੀ ਆਪਾਂ ਪ੍ਰੋਗਰਾਮ ਰੱਖ ਲਈਏ ਤੇ ਕਰ ਲਈਏ ਨਾ।
ਜੀ। ਜੀ ਜੀ।
ਫਿਰ ਐਡਾ ਵੱਡਾ ਪ੍ਰੋਗਰਾਮ ਤੇ ਉਹਦੀ ਅਣਗਹਿਲੀ ਜਿਹੜੀ ਹੈ ਇਹ ਜਾਣ ਬੁੱਝ ਕੇ ਹੋਈ ਹੈ, ਜਾਣ ਬੁੱਝ ਕੇ, ਅਣਜਾਣੇ 'ਚ ਨਹੀਂ ਹੋਈ।
ਤੁਸੀਂ ਇਹ ਗੱਲ ਕਹਿ ਰਹੇ ਹੋ ਕਿ ਪਹਿਲਾਂ ਤੋਂ ਉਲੀਕਿਆ ਗਿਆ ਪ੍ਰੋਗਰਾਮ ਸੀ, ਪਰ ਵੀਰ ਸਿੰਘ ਜੀ ਨੇ ਇਹ ਗੱਲ ਕਹੀ ਆ ਕਿ ਮੈਂ ਭਾਈ ਜਦੋਂ ਸਿੰਗਾਪੁਰ ਤੋਂ ਸਿੱਧਾ ਇੱਥੇ ਆਇਆ ਤੇ ਮੈਂ ਸਿੱਧਾ ਸਟੇਜ ਤੇ ਪਹੁੰਚਿਆ, ਮੈਨੂੰ ਇਹ ਦੱਸਿਆ ਹੀ ਨਹੀਂ ਗਿਆ ਕਿ ਪ੍ਰੋਗਰਾਮ ਹੈ ਕੀ ਸੀ, ਨਾ ਹੀ ਮੈਂ ਪੋਸਟਰ ਦੇਖਿਆ।
ਬਿਲਕੁਲ।
ਕੀ ਇਸ ਨੂੰ ਵੱਡੀ ਅਣਗਹਿਲੀ ਨਹੀਂ ਕਹਿ ਸਕਦੇ? ਵੇਖੋ, ਜੇ ਅਸੀਂ ਪ੍ਰੋਗਰਾਮ ਕੋਈ ਮਿੱਥਦੇ ਆ ਤੇ ਕਲਾਕਾਰ ਨੂੰ ਦੱਸਾਂਗੇ ਤੇ ਸਹੀ ਨਾ ਵੀ ਮੇਰੇ ਬੇਟੇ ਦਾ ਧੀਮਾਨ ਹੈ, ਮੇਰੇ ਬੇਟੇ ਦਾ ਵਿਆਹ ਹੈ ਜਾਂ ਸਾਡਾ ਮੇਲਾ ਹੈ, ਦੱਸਾਂਗੇ ਤਾਂ ਜ਼ਰੂਰ ਨਾ। ਇਹ ਗੱਲ ਬਣਦੀ ਹੈ ਜੀ ਉਹ ਜਿਹੜੇ ਜੀ।
ਸਵਾਲ ਹੈ ਜਿਹੜਾ ਕੱਲ੍ਹ ਦਾ Facebook ਦੇ ਉੱਤੇ ਆਪਾਂ ਵੇਖ ਰਹੇ ਹਾਂ ਨਾ ਵੀ ਪਰਸੋਂ 24 ਤਰੀਕ ਦੀ ਘਟਨਾ ਹੈ, ਕੱਲ੍ਹ 25 ਦਾ ਸਾਰਾ ਦਿਨ ਲੰਘ ਗਿਆ।
ਹਾਂ। ਜੀ। ਜੀ ਜੀ।
ਤੇ ਚਲੋ ਆਪਾਂ ਵੀ ਜਿੰਨਾ ਕੁ ਗੁਰੂ ਸਾਹਿਬ ਦੀ ਕਿਰਪਾ ਨਾਲ ਚਲੋ ਇਸ ਵਿਸ਼ੇ ਵਿੱਚ ਆਪਣਾ ਪ੍ਰਚਾਰ ਦਾ ਫੀਲਡ ਹੈ, ਤੇ ਮੈਂ ਸਾਰੀਆਂ ਪੋਸਟਾਂ ਕੱਲੀ ਕੱਲੀ ਪੜ੍ਹਦਾ, ਜਿਹੜੀ ਕੋਈ ਵੀਰ ਪੋਸਟ ਪਾਉਂਦਾ ਜਾਂ ਕੋਈ ਵੀਡੀਓ ਪਾਉਂਦਾ, ਕੱਲੀ ਕੱਲੀ ਨੂੰ ਘੋਖਦੇ ਆ।
ਹੂੰ ਹੂੰ ਹੂੰ। ਜੀ ਜੀ ਜੀ।
ਸਵਾਲ ਇਹੀ ਖੜਾ ਹੁੰਦਾ ਵਾ ਵੀ ਵੀਰ ਸਿੰਘ ਜੀ ਇਹ ਗੱਲ ਕਹਿ ਰਹੇ ਨੇ ਵੀ ਮੈਂ ਗਲਤੀ ਮੇਰੇ ਤੋਂ ਹੋਈ, ਠੀਕ ਹੈ, ਗਲਤੀ ਮੰਨਣਾ, ਸਿੱਖ ਦਾ ਨਹੀਂ, ਹਰੇਕ ਦਾ ਹੀ ਇਹ ਭਾਵਨਾ ਹੁੰਦੀ ਹੈ ਵੀ ਜਦੋਂ ਕੋਈ ਬੰਦਾ ਅਖੀਰ ਦੇ ਉੱਤੇ ਆਪਾਂ ਮੰਨ ਲਓ ਵੀ ਇੱਕ ਛੋਟੀ ਜਿਹੀ ਗੱਲ ਕਰਾਂ, ਪਿੰਡਾਂ ਵਿੱਚ ਪਰਿਵਾਰਾਂ ਵਿੱਚ ਝਗੜੇ ਹੁੰਦੇ ਨਾ, ਤੇ ਆਪਾਂ ਪਹਿਲਾਂ ਪਿੰਡਾਂ 'ਚ ਨਹੀਂ ਨਿਬੇੜਦੇ, ਆਪਾਂ ਉਹਨੂੰ ਲਮਕਾ ਲੈਂਦੇ ਹਾਂ, ਫਿਰ ਕੋਰਟ 'ਚ ਜਾਂਦਾ ਹੈ, ਫਿਰ ਉਹ ਜੱਜ ਕੋਲ ਪੇਸ਼ ਹੁੰਦਾ ਹੈ, ਉੱਥੇ ਜਾ ਕੇ ਵੀ ਆਖਰਕਾਰ ਦਿੱਤੀ ਮਾਫੀ ਜਾਂਦੀ ਹੈ ਵੀ ਭਾਈ ਇਹਨੇ ਗਲਤੀ ਕੀਤੀ ਹੈ, ਸਜ਼ਾ ਸਜ਼ਾ ਦੇ ਦਿਓ, ਜੇ ਬਖਸ਼ਣ ਯੋਗ ਹੈ ਤਾਂ ਇਹਨੂੰ ਬਖਸ਼ ਦਿਓ।
ਹੂੰ ਜੀ। ਹੂੰ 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 ਬਿਲਕੁਲ। ਹਾਂ ਹਾਂ, ਬਖਸ਼ ਲਓ ਜੀ, ਬਿਲਕੁਲ।
ਅਖੀਰ ਦੇ ਉੱਤੇ ਹਥਿਆਰ ਤੇ ਇਹੀ ਹੈ ਨਾ, ਮਾਫੀ ਦਾ ਹੀ, ਠੀਕ ਹੈ।
ਹੂੰ
ਇਸੇ ਤਰ੍ਹਾਂ ਭਾਈ ਵੀਰ ਸਿੰਘ ਨੇ ਚਲੋ ਆਪਣੇ ਤੌਰ ਦੇ ਉੱਤੇ ਇਹ ਗੱਲ ਕਹਿ ਦਿੱਤੀ, ਮੈਂ ਅਕਾਲ ਤਖਤ ਪੇਸ਼ ਹੋ ਕੇ ਮਾਫੀ ਮੰਗ ਲਈ, ਇਹ ਅਲੱਗ ਵਿਸ਼ਾ ਹੈ, ਇਹ ਉਹਨਾਂ ਦੀ ਇੱਕ ਆਪਣੀ ਵੱਖਰੀ ਸੋਚ, ਚੰਗੀ ਗੱਲ ਹੈ ਕਿ ਉਹਨਾਂ ਨੇ ਇਹ ਗੱਲ ਨੂੰ ਅਪਣਾਇਆ।
ਅਲੱਗ ਹੂੰ ਹੂੰ
ਪਰ ਸਵਾਲਾਂ ਦੇ ਘੇਰੇ 'ਚ ਇਹ ਖੜਾ ਹੋ ਰਿਹਾ ਵਾ, ਹਰੇਕ ਦੇ ਮਨ ਦੇ ਵਿੱਚ ਇਹ ਸਵਾਲ ਹੈ ਵੀ ਭਾਈ ਵੀਰ ਸਿੰਘ ਕੋਈ ਐਡਾ ਵੱਡਾ ਆਮ, ਐਡਾ ਵੱਡੇ ਅਹੁਦੇ ਤੇ ਬੈਠਾ ਬੰਦਾ ਵਾ, ਕੋਈ ਆਮ ਇਨਸਾਨ ਤਾਂ ਹੈਗਾ ਨਹੀਂ ਵੀ ਜਿਹਨੂੰ ਪਤਾ ਹੀ ਕੱਖ ਨਾ ਹੋਵੇ।
ਹੂੰ ਨਹੀਂ, ਸਵਾਲ ਵੀ ਇਹੀ ਆ ਕਿ ਜੇ ਮੰਨ ਲਓ ਜੇ ਤੇ ਕੋਈ ਗੈਰ ਸਿੱਖ ਹੋਵੇ ਤੇ ਅਸੀਂ ਕਹਿ ਦਈਏ ਵੀ ਉਹਨੂੰ ਸਿੱਖ ਸਿਧਾਂਤਾਂ ਦਾ ਪਤਾ ਨਹੀਂ ਸੀ ਤੇ ਉਹਨੇ ਕਰ ਲਿਆ, ਤੇ ਜਿਹੜਾ ਬੰਦਾ ਰੋਜ਼ ਗੁਰਸਿੱਖਾਂ ਦੇ ਵਿੱਚ ਬੈਠਦਾ, ਚੰਗੇ ਚੰਗੇ ਨਾਮਵਰ ਰਾਗੀਆਂ ਨੂੰ ਸੁਣਦਾ ਹੈ, ਢਾਡੀਆਂ ਨੂੰ ਸੁਣਦਾ ਹੈ, ਕਥਾ ਸੁਣਦਾ, ਆਪ ਵੀ ਬਾਣੀ ਪੜ੍ਹਦਾ ਸ਼ਾਇਦ ਉਹ, ਤੇ ਕਈ ਵਾਰੀ ਉਹਦੇ ਗੀਤਾਂ ਦੇ ਵਿੱਚੋਂ ਝਲਕਦਾ ਵੀ ਉਹ ਚੀਜ਼ਾਂ, ਉਹ ਬੰਦਾ ਜਾਣਬੁੱਝ ਕੇ ਕਰ ਰਿਹਾ ਹੋਵੇ ਤੇ ਫਿਰ ਤਾਂ ਸਵਾਲਾਂ ਦੇ ਘੇਰੇ 'ਚ ਆਊ।
ਹੁਣ ਜੋ ਉਹਨਾਂ ਦੇ ਬੋਲ, ਆਪਾਂ ਕੁਛ ਨਹੀਂ ਕਹਿ ਰਹੇ, ਉਹਨਾਂ ਦੇ ਆਪਣੇ ਬੋਲ ਆ ਭਾਈ ਵੀਰ ਸਿੰਘ ਦੇ, ਵੀਰ ਸਿੰਘ ਸ਼ਾਇਦ ਦਾ ਨਾਂ, ਤੇ ਉਹ ਕਹਿੰਦਾ ਵੀ ਮੈਂ ਸਿੱਧਾ ਹੀ ਉੱਥੇ ਪਹੁੰਚਿਆ, ਮੇਰੀ ਫਲਾਈਟ ਸਿੱਧੀ ਉੱਥੇ ਆਈ ਹੈ, ਮੈਂ ਸਿੱਧਾ ਹੀ ਚਲੇ ਗਿਆ।
ਹਾਂ ਹਾਂ ਹਾਂ, ਉੱਥੇ ਆਈ ਜੀ।
ਉਹਨਾਂ ਨੇ ਆਪਣੇ ਆਪ ਨੂੰ ਥੋੜ੍ਹਾ ਜਿਹਾ ਸੇਫ ਕਰਕੇ ਤੇ ਆਪਣੀ ਮੈਨੇਜਮੈਂਟ ਜਿਹੜੀ ਉਹਦੀ ਟੀਮ ਹੈ ਉਹਨੂੰ ਉਹਨੇ ਰੱਖਿਆ ਵੀ ਉਹਨਾਂ ਨੇ ਮੈਨੂੰ ਦੱਸਿਆ ਨਹੀਂ।
ਹੂੰ ਹਾਂ ਹਾਂ ਜੀ।
ਪਰ ਨਹੀਂ, ਇਹ ਗੱਲ ਫਿੱਟ ਨਹੀਂ ਬਹਿੰਦੀ, ਇਹ ਗੱਲ ਮੰਨਣ 'ਚ ਨਹੀਂ ਆਉਂਦੀ ਕੋਈ ਵੀ ਮੈਨੂੰ। ਆਪਾਂ ਚਲੋ ਆਪਾਂ ਗੱਲਬਾਤ ਕਰ ਰਹੇ ਮੀਡੀਆ ਰਾਹੀਂ, ਗੱਲ ਸੰਗਤਾਂ ਤੱਕ ਵੀ ਪਹੁੰਚਣੀ ਹੈ, ਚਲੋ ਉਹ ਵੀਰ ਸਿੰਘ ਦੇ ਹੱਕ ਦੇ ਵਿੱਚ ਵੀਰ ਬਹੁਤ ਨੇ, ਉਹਨਾਂ ਦੇ ਹੱਕ ਪਹੁੰਚਣੀ ਹੈ, ਪਰ ਇਹ ਜ਼ਰੂਰ ਸਾਬਤ ਕਰੋ ਵੀ ਠੀਕ ਹੈ ਮਾਫੀ ਮੰਗ ਲਈ ਉਹਨੇ, ਉਹ ਅਲੱਗ ਵਿਸ਼ਾ ਹੈ, ਉਹਦੇ 'ਚ ਆਪਾਂ ਕੋਈ ਦੋ ਰਾਵਾਂ ਨਹੀਂ, ਪਰ ਇਹ ਸਾਬਤ ਕਰੋ ਵੀ ਕੀ ਇਹ ਉਹਨੂੰ ਨਹੀਂ ਸੀ ਪਤਾ ਸੱਚੀ ਮੁੱਚੀ।
ਹੂੰ ਜੀ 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 ਜੀ। ਹੂੰ ਹੂੰ ਨਹੀਂ ਪਤਾ।
ਚਲੋ ਇਹ ਵੀ ਗੱਲ ਮੰਨ ਲਈ ਵੀ ਉਹਨੂੰ ਨਹੀਂ ਪਤਾ ਵੀ ਫੋਨ ਤੇ ਸੰਪਰਕ ਨਹੀਂ ਹੋਇਆ ਹੋਊਗਾ ਜਾਂ ਪ੍ਰੋਗਰਾਮ ਨਾ, ਚਲੋ ਉਹਨੇ ਕਿਹਾ ਮੈਂ ਜਹਾਜ਼ ਦੇ ਵਿੱਚ ਸੀ ਜਾਂ ਮੇਰਾ ਸੰਪਰਕ ਟੁੱਟਾ ਹੋਇਆ ਸੀ, ਮੇਰੇ ਕੋਲ ਨਹੀਂ ਇਹ ਗੱਲ ਖਬਰ ਪਹੁੰਚੀ।
ਹੂੰ ਹਾਂ
ਅਗਲੀ ਅਗਲੀ ਗੱਲ ਬਣਦੀ ਵੀ ਮੰਨ ਲਓ ਬੰਦਾ ਉੱਥੇ ਪਹੁੰਚ ਗਿਆ, ਠੀਕ ਹੈ, ਵੱਡਾ ਹਰਾ ਬੈਨਰ ਲੱਗਾ, ਉਹਨਾਂ ਦੇ ਆਪਣੇ ਸ਼ਬਦ ਆ ਵੀ ਮੈਂ ਬੈਨਰ ਵੇਖਿਆ ਹੀ ਨਹੀਂ, ਮੈਂ ਪਬਲਿਕ ਲਈ ਧਿਆਨ ਕੀਤਾ ਸੀ।
ਹੂੰ ਬਿਲਕੁਲ, ਵੇਖਿਆ ਹੀ ਨਹੀਂ। ਹੂੰ
ਪਰ ਇਹ ਇੱਕ ਆਪਣੇ ਆਪ ਵਿੱਚ ਸਥਿਤੀ ਬੜੀ ਵੱਡੀ ਗੰਭੀਰ ਅਵਸਥਾ ਵਿੱਚ ਲੈ ਜਾਂਦੀ ਹੈ ਵੀ ਜਦੋਂ ਏਡਾ ਵੱਡਾ ਸਮਝਦਾਰ ਬੰਦਾ ਜਿਹਨੇ ਬੜੀ ਦੁਨੀਆ ਘੋਖੀ ਹੈ, ਬਹੁਤ ਦੂਰ ਤੱਕ ਵੀਰ ਦੇਸ਼ਾਂ ਵਿਦੇਸ਼ਾਂ 'ਚ ਜਾ ਰਿਹਾ ਵਾ, ਠੀਕ ਹੈ, ਵੱਡਿਆਂ ਵੱਡਿਆਂ ਵਿਦਵਾਨਾਂ ਨਾਲ ਬਹਿਣੀ ਉੱਠਣੀ, ਆਪ ਵੀ ਬਹੁਤ ਖੋਜ ਕਰਦਾ ਹੈ, ਠੀਕ ਹੈ, ਸਿੱਖ ਵਿਦਵਾਨ ਉਹਦੀ ਜਦੋਂ ਬੋਲੀ ਆਪਾਂ ਸ਼ਬਦ ਸੁਣਦੇ ਤਾਂ ਬੜੇ ਸੋਹਣੇ ਤਰੀਕੇ ਨਾਲ ਢੰਗ ਨਾਲ ਆਪਣੀ ਉਹ ਅਦਾਕਾਰੀ ਪੇਸ਼ ਕਰਦਾ ਹੈ।
ਹੂੰ ਜੀ, ਬਿਲਕੁਲ। ਹਾਂ, ਵਿਦਵਾਨ ਹੈ ਬੰਦਾ ਜੀ ਜੀ ਜੀ। ਹੂੰ
ਪਰ ਉਹ ਕਹਿੰਦਾ ਮੈਂ ਉਹ ਵੇਖਿਆ ਨਹੀਂ, ਉਹ ਵੀ ਗੱਲ ਹੋ ਗਈ, ਚਲੋ ਉੱਥੇ ਵੀ ਬਰੀ ਕਰ ਦਿੱਤਾ, ਆਪਾਂ ਨੂੰ ਛੱਡ ਦਿੰਦੇ ਹਾਂ ਨਾ, ਆਪਾਂ ਤਾਂ ਕੋਈ ਹੈ ਹੀ ਨਹੀਂ, ਆਪਾਂ ਸਿਰਫ ਵਿਚਾਰ ਕਰ ਰਹੇ ਵੀ ਇੱਕ ਪਿਰਤ ਨਾ ਪੈ ਜੇ।
ਹੂੰ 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 ਬਿਲਕੁਲ। ਹਾਂ।
ਆਪਾਂ ਵੀਰ ਸਿੰਘ ਦੀ ਗੱਲ ਨੂੰ ਅਲੱਗ ਰੱਖ ਕੇ ਵਿਚਾਰ ਇਸ ਗੱਲ ਤੇ ਵੀ ਪਿਰਤ ਨਾ ਪੈ ਜੇ।
ਹੂੰ
ਜਦੋਂ ਸਾਡੇ ਬੰਦੇ ਜਿਹੜੇ ਸਮਝਦਾਰ ਇਹ ਕੰਮ ਕਰਨਗੇ ਨਾ, ਫਿਰ ਉਦੋਂ ਜਿਹੜਾ ਬੰਦਾ ਇਸ ਤੋਂ ਕੋਹਾਂ ਦੂਰ ਹੈ ਉਹ ਗਲਤੀਆਂ ਕਰੇਗਾ, ਉਹ ਕਹੇਗਾ ਤੁਸੀਂ ਕਰ ਲਈਆਂ ਮੈਂ ਕਰ ਲਈਆਂ, ਉੱਥੇ ਅਗਲਾ ਕੀ ਘਟਨਾ ਵਾਪਰਦੀ ਹੈ ਵੀ ਚਲੋ ਉਹ ਵੀ ਗੱਲ ਮੰਨ ਲਈ ਵੀ ਉਹ ਨਹੀਂ ਪਤਾ ਲੱਗਾ ਵੀ ਸਿੱਧਾ ਉੱਥੇ ਆ ਗਏ, ਪਹੁੰਚ ਗਏ, ਕਿ ਉੱਥੇ ਜਾ ਕੇ ਵੀ ਦਿਮਾਗ 'ਚ ਇੱਕ ਨਹੀਂ ਆਇਆ ਵੀ ਮੈਂ ਜਿੱਥੇ ਪਹੁੰਚਿਆ ਉੱਥੇ ਮਾਹੌਲ ਕੀ ਹੈ।
ਹੂੰ
ਅਗਲਾ ਸਵਾਲ। ਉਹ ਵੀ ਛੱਡ ਦਿਓ, ਮੈਂ ਕਹਿੰਦਾ ਵੀ ਉੱਥੇ ਵੀ ਵਰੀ ਕਰ ਦਿਓ। ਫਿਰ ਸਟੇਜ ਤੇ ਚੜ੍ਹ ਗਏ। ਹੁਣ ਸਟੇਜ ਤੇ ਚੜ੍ਹ ਕੇ ਜਦੋਂ ਤੁਸੀਂ ਗਾ ਰਹੇ ਹੋ, ਆਪਣੇ ਬੋਲ ਪੇਸ਼ ਕਰ ਰਹੇ ਹੋ, ਭੰਗੜਾ ਪੈਣਾ ਸ਼ੁਰੂ ਹੋ ਗਿਆ, ਉੱਥੇ ਤੁਹਾਨੂੰ ਪਤਾ ਲੱਗਾ ਵੀ ਕੀ ਹੋ ਰਿਹਾ।
ਬਿਲਕੁਲ।
ਹਾਂ, ਤੁਸੀਂ ਇਸ ਤਰ੍ਹਾਂ ਕਰਦੇ ਵੀ ਠੀਕ ਹੈ, ਤੁਸੀਂ ਚਲੇ ਜਾਂਦੇ, ਚੜ੍ਹ ਵੀ ਜਾਂਦੇ ਸਟੇਜ ਉੱਤੇ, ਬੋਲ ਵੀ ਲੈਂਦੇ। ਜਦੋਂ ਤੁਹਾਨੂੰ ਪਤਾ ਤੁਸੀਂ ਉੱਥੇ ਕਹਿੰਦੇ ਵੀ ਭਾਈ ਮੇਰੀ ਫਤਿਹ ਜੇ, ਆਹ ਪਾਓ ਦਾ ਮਾਈਕ, ਇਹ ਤਾਂ ਬਹੁਤ ਗਲਤ ਕਰ ਰਹੇ ਹੋ ਤੁਸੀਂ। ਉੱਥੇ ਠੋਕ ਕੇ ਮੰਜੀ ਆਉਂਦੇ, ਉਹਨਾਂ ਨੂੰ ਕਹਿ ਕੇ ਆਉਂਦੇ ਵੀ ਭਾਈ ਮੈਨੂੰ ਵਰਤਿਆ ਜਾ ਰਿਹਾ, ਤੁਸੀਂ ਵਰਤ ਰਹੇ ਜੇ ਮੈਨੂੰ, ਮੈਂ ਇਹੋ ਜਿਹਾ ਸਿੱਖ ਨਹੀਂ ਹੈਗਾ, ਮੈਂ ਗੁਰੂ ਦਾ ਸਿੱਖ ਹਾਂ, ਇਹ ਗਲਤ ਕੀਤਾ ਤੁਸੀਂ। ਉਹਨਾਂ ਨੂੰ ਐ ਸਮਝਾ ਕੇ ਨਾ ਆਉਂਦੇ ਤੇ ਗਾਣੇ ਕਰਕੇ ਬੰਦ, ਉਹਨਾਂ ਦੀ ਲਾਉਂਦੇ ਕਲਾਸ ਤੇ ਉਹਨਾਂ ਨੂੰ ਕਹਿੰਦੇ ਬਸ ਚੱਕੋ ਆਪਦਾ ਸਾਰਾ ਕੁਝ, ਮੈਂ ਨਹੀਂ ਇੱਥੇ ਰਹਿਣਾ, ਮੈਨੂੰ ਪੈਸੇ ਦੀ ਲੋੜ ਨਹੀਂ ਆ, ਮੈਨੂੰ ਗੁਰੂ ਸਿਧਾਂਤ ਦੀ ਲੋੜ ਆ। ਪਰ ਸਾਰਾ ਕੁਝ ਕਰਨ ਤੋਂ ਬਾਅਦ ਇੱਕ ਬੀਬੇ ਪੁੱਤ ਬਣ ਕੇ, ਇੱਕ ਸਿਆਣੇ ਸਮਝਦਾਰ ਸ਼ਬਦਾਂ ਦਾ ਜਾਲ ਘੜ ਕੇ ਤੁਸੀਂ ਕਹਿ ਰਹੇ ਮੈਂ ਅਕਾਲ ਤਖਤ 'ਚ ਆ ਰਿਹਾ, ਹਾਲਾਂਕਿ ਅਕਾਲ ਤਖਤ ਤੱਕ ਮੁੱਦਾ ਪਹੁੰਚਿਆ ਵੀ ਨਹੀਂ ਆ, ਪਰ ਤੁਸੀਂ ਆਪਣੇ ਵੱਲੋਂ ਇਹ ਮਤਲਬ ਵੀ ਉਹਨਾਂ ਨੇ ਨਹੀਂ ਕੁਝ, ਨਾ ਅਕਾਲ ਤਖਤ ਨੇ ਕੁਝ ਕਿਹਾ ਜੀ, ਪਰ ਆਪਣੇ ਵੱਲੋਂ ਉਹਨਾਂ ਨੇ ਫਟਾਫਟ ਇਸ ਚੀਜ਼ ਨੂੰ ਕਲੋਜ਼ ਕਰਕੇ ਸਿੱਧਾ ਹੀ ਅਕਾਲ ਤਖਤ ਜਾ ਕੇ ਪੇਸ਼ ਹੋ ਗਏ।
ਪਹੁੰਚ ਗਏ, ਪਹੁੰਚ ਗਏ। ਹੁਣ ਉਹਨਾਂ ਨੇ ਇਹ ਗੱਲ ਕਹੀ ਕਿ ਮੈਂ ਲਿਖਤੀ ਰੂਪ ਚ ਮਾਫੀਨਾਮਾ ਦੇ ਆਇਆ, ਅੱਗੇ ਸਿੰਘ ਸਾਹਿਬ ਦੀ ਮਰਜ਼ੀ ਹੈ ਕਿ ਉਹ ਕੀ ਫੈਸਲਾ ਲੈਂਦੇ।
ਪਰ ਗੱਲ ਫਿਰ ਉੱਥੇ ਆ ਜਾਂਦੀ ਹੈ ਵੀ ਕੱਲੀ ਵੀਰ ਸਿੰਘ ਦੀ ਗਲਤੀ ਨਹੀਂ ਇੱਥੇ। ਉਹ ਠੀਕ ਹੈ ਵੀ ਇੱਕ ਸਿੱਖ ਚਿਹਰਾ ਵਾ, ਠੀਕ ਹੈ, ਉਹਦੇ ਤਾਂ ਸਾਨੂੰ ਵੀ ਰੋਸ ਵਾ ਵੀ ਇੱਕ ਸਿੱਖ ਚਿਹਰੇ ਕੋਲੋਂ ਗਲਤੀ ਨਹੀਂ ਸੀ ਹੋਣੀ ਚਾਹੀਦੀ, ਰੋਸ ਇਸ ਗੱਲ ਦਾ। ਬਾਕੀ ਜਿਨ੍ਹਾਂ ਨੇ ਕਰਵਾਇਆ ਉਹ ਸਾਰੇ ਦੋਸ਼ੀ ਹੈ।
ਸਾਰੇ ਦੋਸ਼ੀ ਆ।
ਉਹ ਸਾਰੀ ਟੀਮ ਆਉਂਦੀ, ਕੱਲਾ ਵੀਰ ਸਿੰਘ ਨੂੰ ਏਡੀ ਛੇਤੀ ਆਉਣ ਦੀ ਕੀ ਲੋੜ ਸੀ? ਉਹਨਾਂ ਨੂੰ ਵੀ ਨਾਲ ਖਿੱਚ ਕੇ ਆਉਂਦਾ ਵੀ ਭਾਈ ਤੁਸੀਂ ਮੇਰੇ ਨਾਲ ਚੱਲੋ।
ਤੁਸੀਂ ਵੇਖਿਆ ਹੋਣਾ ਵੀ ਕੁਝ ਦਿਨ ਪਹਿਲਾਂ ਜਥੇਦਾਰ ਸਾਹਿਬ ਦਾ ਇੱਕ ਬਿਆਨ ਆਉਂਦਾ ਵੀ ਪੰਜਾਬ ਸਰਕਾਰ ਨੇ ਪ੍ਰੋਗਰਾਮ ਤਾਂ ਉਲੀਕ ਲਿਆ ਕਿ ਉਹ ਪੂਰਨ ਸਿੱਖ ਹੈਗੇ ਆ। ਸ਼ਾਇਦ ਹੋ ਸਕਦਾ ਉਹਨਾਂ ਨੂੰ ਇਸੇ ਚੀਜ਼ ਦਾ ਖਦਸ਼ਾ ਹੋਵੇ ਵੀ ਇਹ ਕੁਝ ਉਲਟਾ ਪੁਲਟਾ ਨਾ ਕਰਨ, ਸਿੱਖ ਸਿਧਾਂਤਾਂ ਦੇ ਉਲਟ ਨਾ ਜਾਣ, ਤਾਂ ਕਰਕੇ ਉਹਨਾਂ ਦਾ ਇਹ ਬਿਆਨ ਜਿਹੜਾ ਮੈਨੂੰ ਲੱਗਦਾ ਵੀ ਇਹ ਕਿਸੇ ਨਾ ਕਿਤੇ ਜਾਂ ਇਹ ਵੀ, ਇੱਕ ਮਿੰਟ, ਉਹ ਸਵਾਲ ਪੂਰਾ ਹੋ, ਜਾਂ ਇਹ ਵੀ ਹੋ ਸਕਦਾ ਵੀ ਉਹਨਾਂ ਦੇ ਬਿਆਨ ਆਉਣ ਤੋਂ ਬਾਅਦ ਹਰਜੋਤ ਸਿੰਘ ਬੈਂਸ ਨੇ ਇਹ ਗੱਲ ਕਹੀ ਹੋਵੇ ਵੀ ਜੇ ਹੁਣ ਇਸ ਤਰ੍ਹਾਂ ਦੇ ਤਾਂ ਆਪਾਂ ਇੱਧਰ ਨੂੰ ਤੁਰ ਪਈਏ।
ਵੇਖੋ ਸਰਕਾਰ ਇਹ ਪ੍ਰੋਗਰਾਮ
ਇਹ ਕੋਈ ਰਾਜਨੀਤੀ ਦਾ ਹਿੱਸਾ ਨਾ ਹੋਵੇ।
ਨਹੀਂ, ਵੇਖੋ, ਇਹ ਜੇ ਆਪਾਂ ਇਸ ਕੜੀ ਨੂੰ ਚੰਗੀ ਤਰ੍ਹਾਂ ਵੇਖੀਏ ਤੇ ਵਿੱਚੋਂ ਇਹ ਗੱਲ ਸਮਝ ਸਾਹਮਣੇ ਆਉਂਦੀ ਆ ਵੀ ਸਰਕਾਰ ਦਾ ਬਹੁਤ ਵੱਡਾ ਰੋਲ ਹੁੰਦਾ ਵਾ। ਠੀਕ ਹੈ, ਉਹਨੇ ਦੇਸ਼, ਉਹਨੇ ਆਪਣੇ ਸੂਬੇ ਨੂੰ ਚਲਾਉਣਾ ਹੁੰਦਾ ਵਾ। ਧਾਰਮਿਕ ਜਥੇਬੰਦੀਆਂ, ਸਾਡੀ ਸ਼੍ਰੋਮਣੀ ਜਥੇਬੰਦੀ, ਸ਼੍ਰੋਮਣੀ ਅਕਾਲੀ ਦਲ ਨਹੀਂ, ਮਾਫ ਕਰਨਾ, ਆਪਣਾ ਸ਼੍ਰੋਮਣੀ ਕਮੇਟੀ।
ਸ਼੍ਰੋਮਣੀ ਕਮੇਟੀ ਜੀ।
ਸ਼੍ਰੋਮਣੀ ਅਕਾਲੀ ਦਲ ਨੇ ਵੀ ਆਪਣੇ ਸਮੇਂ ਦੇ ਸ਼ਤਾਬਦੀਆਂ ਆਈਆਂ ਤੇ ਪ੍ਰੋਗਰਾਮ ਕੀਤੇ ਨੇ।
ਮਨਾਈਆਂ, ਹਾਂ।
ਠੀਕ ਹੈ, ਉਹਨਾਂ ਦੀਆਂ ਵੀ ਗਲਤੀਆਂ ਹੋਈਆਂ।
ਹੋਈਆਂ।
ਪਰ ਇਹ ਵਾਕਈ ਗੱਲ ਜਥੇਦਾਰ ਨੇ ਬਿਆਨ ਦਿੱਤਾ ਵਾ, ਮੈਂ ਇਸ ਬਿਆਨ ਨਾਲ ਕੁਝ ਹੱਦ ਤੱਕ ਸਹਿਮਤ ਹਾਂ ਵੀ ਸਰਕਾਰ ਜੇ ਤੇ ਪ੍ਰੋਗਰਾਮ ਕਰਨਾ, ਫਿਰ ਉਹ ਇਸ ਤਰ੍ਹਾਂ ਕਰੇ ਵੀ ਜਿਹੜੇ ਸਿੱਖ ਆਪਣੇ ਵਿਦਵਾਨ ਨੇ ਉਹਨਾਂ ਨੂੰ ਨਾਲ ਲੈ ਕੇ, ਉਹਨਾਂ ਤੋਂ ਸਲਾਹ ਲੈ ਕੇ ਪ੍ਰੋਗਰਾਮ ਲਿਖ ਕੇ ਤੇ ਆਪ ਉੱਥੇ ਜਾ ਕੇ ਬੈਠ ਕੇ ਸੁਣੇ। ਉਹਨਾਂ ਨੂੰ ਪੁੱਛੇ, ਇੱਕ ਮਿੰਟ, ਮੇਰੀ ਗੱਲ, ਉਹਨਾਂ ਨੂੰ ਪੁੱਛੇ ਵੀ ਅਸੀਂ ਕਿਵੇਂ ਕਰ ਸਕਦੇ ਹਾਂ, ਸਾਡੇ ਕੋਲ ਗਲਤੀ ਨਾ ਹੋਵੇ ਕੋਈ।
ਮੈਂ ਇੱਕ ਮਿੰਟ,
ਦੂਜੀ ਗੱਲ, ਜੇ ਸਰਕਾਰ ਚਾਹੁੰਦੀ ਹੈ ਵੀ ਸਾਡਾ ਵੀ ਗੁਰੂ ਓਨਾ ਹੀ ਹੈ, ਠੀਕ ਹੈ ਵੀ ਤੁਹਾਡਾ ਵੀ, ਸਾਰਿਆਂ ਦਾ ਗੁਰੂ ਇੱਕੋ ਜਿਹਾ ਹੀ ਹੈ। ਹੁਣ ਹੋਇਆ ਕੀ ਵੀ ਜੇ ਤੁਸੀਂ ਆਪਣਾ ਪ੍ਰੋਗਰਾਮ ਕੀਤਾ ਤੇ ਤੁਹਾਡੇ ਕੋਲ ਏਡੀ ਵੱਡੀ ਗਲਤੀ ਤੁਸੀਂ ਕਰਕੇ ਤੇ ਹੁਣ ਇਹ ਤੁਸੀਂ ਕਹੋ ਵੀ ਨਹੀਂ ਜੀ, ਇਹ ਸਾਡੇ ਕੋਲੋਂ ਗਲਤੀ ਨਹੀਂ, ਅਣਜਾਣੇ 'ਚ ਹੋ ਗਈ ਹੈ, ਸਾਰੇ ਆਪਣੇ ਆਪ ਨੂੰ ਅਣਜਾਣਪੁਣੇ ਦੇ ਵਿੱਚ ਕਹਿ ਕੇ ਤੇ ਉੱਥੇ ਆਣ ਕੇ ਬਰੀ ਹੋ ਜਾਣ, ਉੱਥੇ ਇੱਕ ਪਿਰ ਤੇ ਪੈ ਜਾਊਗੀ ਵੀ ਭਾਈ ਤੁਸੀਂ ਜੋ ਮਰਜ਼ੀ ਕਰੋ, ਅਖੀਰਲਾ ਹਥਿਆਰ ਤੁਸੀਂ ਜਾ ਕੇ ਗਲਤੀ ਮੰਨ ਲਿਓ।
ਹੂੰ।
ਜੀ ਸਵਾਲ
ਪਿੱਛੇ ਤੁਸੀਂ ਵੇਖਿਆ ਹੋਣਾ ਵਾ ਵੀ ਹਰਜੋਤ ਸਿੰਘ ਬੈਂਸ ਜੀ ਜਿਹੜੇ ਮੌਜੂਦ ਨੇ ਉੱਥੇ ਤੇ ਜਥੇਦਾਰ ਸਾਹਿਬ ਅਕਾਲ ਤਖਤ, ਇਹਨਾਂ ਦੀ ਆਪਸ ਵਿੱਚ ਬਹਿਸ ਵੀ ਹੁੰਦੀ ਇੱਕ ਸੜਕ ਨੂੰ ਲੈ ਕੇ ਜਿਹੜੀ ਅਨੰਦਪੁਰ ਸਾਹਿਬ, ਹਨਾ? ਹੋ ਸਕਦਾ ਹੈ ਵੀ ਹਰਜੋਤ ਸਿੰਘ ਬੈਂਸ ਨੇ ਉਹ ਕਿੜ ਕੱਢਣ ਵਾਸਤੇ ਕਹਿੰਦੇ ਲੈ ਭਾਈ ਤੁਸੀਂ ਫਿਰ ਆਪਣੇ ਤਰੀਕੇ ਨਾਲ ਚਲੋ, ਅਸੀਂ ਆਪਣੇ ਤਰੀਕੇ ਨਾਲ ਚੱਲ ਜਾਈਏ।
ਨਹੀਂ, ਉਹ ਉਹ ਆਪਣੇ ਕਿਆਫੇ ਵੱਖੋ ਵੱਖਰੇ ਆਪਣੇ ਆਪਣੇ ਕਿਆਫੇ ਹੋ ਸਕਦੇ ਆ, ਪਰ ਇਹਦੇ 'ਚ ਸਰਕਾਰ ਜਿਹੜੀ ਸ਼ਤਾਬਦੀ ਮਨਾਉਣੀ ਹੈ ਨਾ, ਸਰਕਾਰ ਰੋਲ ਦਵੇ, ਸਰਕਾਰ ਆਪਣਾ ਰੋਲ ਅਦਾ ਕਰੇ, ਮਾੜੀ ਗੱਲ ਨਹੀਂ ਹੈ।
ਲੱਗਦਾ ਨਹੀਂ ਕਿਤੇ ਨਾ ਕਿਤੇ ਹੋ ਸਕਦਾ? ਜੀ ਜੀ
ਸਰਕਾਰ ਕੋਲ ਬੜੇ ਕੰਮ ਨੇ। ਸਰਕਾਰ ਕਹੇ ਵੀ ਪ੍ਰੋਗਰਾਮ ਤੁਸੀਂ ਲਿਖੋ, ਸਿੱਖ ਵਿਦਵਾਨ ਲਿਖਣ, ਸਾਡੇ ਕੋਲ ਜਿਹੜਾ ਬਣਦਾ ਸਰਦਾ ਜੋ ਸਾਡੇ ਕੋਲ ਸਹਿਯੋਗ ਲੈਣਾ ਉਹ ਲਵੇ।
ਲਵੇ।
ਠੀਕ ਹੈ, ਕਈ ਵੱਡੇ ਕਾਰਜ ਕਰਨ ਵਾਲੇ ਨੇ ਸਰਕਾਰ ਦੇ ਵੀ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਤਾਬਦੀ ਉਹਨਾਂ ਦੇ ਨਾਂ ਨੂੰ ਸਮਰਪਿਤ ਵੱਡੇ ਵੱਡੇ ਕੋਈ ਇਹੋ ਜਿਹੇ ਪ੍ਰੋਗਰਾਮ ਲਿਖੇ ਜਾਣ ਜਿਨ੍ਹਾਂ ਵਿੱਚ ਬੱਚਿਆਂ ਨੂੰ ਜਿਹੜਾ ਵਾ ਉਹ ਐਜੂਕੇਟ ਕੀਤਾ ਜਾਵੇ, ਹਨਾ, ਕੋਈ ਹਸਪਤਾਲ ਖੋਲ੍ਹਿਆ ਜਾਵੇ ਜਾਂ ਕੋਈ ਇਹੋ ਜਿਹੀ ਮਤਲਬ ਇਹੋ ਜਿਹਾ ਐਲਾਨ ਕੀਤਾ ਜਾਵੇ ਜਿਹਦੇ ਵਿੱਚ ਸਾਰਿਆਂ ਨੂੰ ਖੁਸ਼ੀ ਮਿਲੇ ਵੀ ਵਾਕਈ ਗੁਰੂ ਤੇਗ ਬਹਾਦਰ ਸਾਹਿਬ ਨੇ ਜੇ ਮਨੁੱਖਤਾ ਦੇ ਭਲੇ ਲਈ ਕਾਰਜ ਕੀਤਾ।
ਜੀ, ਜੀ। ਜੀ, ਜੀ।
ਵੇਖੋ ਉਹਨਾਂ ਦੀ ਕੁਰਬਾਨੀ, ਗੁਰੂ ਤੇਗ ਬਹਾਦਰ ਦੀ ਕੁਰਬਾਨੀ ਕਾਹਦੇ ਵਾਸਤੇ ਸੀ? ਜ਼ਬਰ ਤੇ ਜ਼ੁਲਮ ਦੇ ਵਿਰੁੱਧ। ਵੀ ਤੁਸੀਂ ਜ਼ਬਰ ਜ਼ੁਲਮ ਕਰ ਰਹੇ ਹੋ। ਜੰਮੂ ਦੀ ਕਸ਼ਮੀਰ ਦੀ ਧਰਤੀ ਤੋਂ ਹੀ ਪੰਡਤ ਚੱਲ ਕੇ ਆਏ ਤੇ ਉਹਨਾਂ ਨੇ ਵਾਸਤਾ ਪਾਇਆ ਧਰਮ ਦਾ। ਉਹਨਾਂ ਨੇ ਇਹ ਨਹੀਂ ਕਿਹਾ ਸਾਡੀ ਜਾਨ ਨੂੰ ਖਤਰਾ ਹੈ, ਸਾਡੇ ਬੱਚਿਆਂ ਨੂੰ, ਉਹਨਾਂ ਸਾਡੇ ਧਰਮ ਨੂੰ ਖਤਰਾ ਹੈ। ਉਹਨਾਂ ਆਪਣੀ ਜਾਨ ਨਹੀਂ ਕਹੀ, ਆਪਣੇ ਧਰਮ ਨੂੰ ਖਤਰਾ ਕਿਹਾ। ਅੱਜ ਉੱਥੇ ਜੰਮੂ ਦੀ ਕਸ਼ਮੀਰ ਦੀ ਧਰਤੀ ਦੇ ਉੱਤੇ ਇਹ ਘਟਨਾ ਜਿਹੜੀ ਵਾਪਰੀ ਹੈ, ਇਹ ਬਹੁਤ ਅਤਿ ਨਿੰਦਣਯੋਗ ਹੈ, ਮਾੜੀ ਹੈ। ਜਿਨ੍ਹਾਂ ਜਿਨ੍ਹਾਂ ਜੋ ਜੋ ਵੀ ਇਹਦੇ ਵਿੱਚ ਸ਼ਾਮਲ ਨੇ, ਸਾਰੇ ਹੀ ਜਿਹੜੇ ਕਿ ਦੋਸ਼ੀ ਨੇ ਸਾਰੇ।
ਦੋਸ਼ੀ ਨੇ। ਕੀ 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 ਅਕਾਲ ਤਖਤ ਸਾਹਿਬ ਨੂੰ ਚਾਹੀਦਾ ਵੀ ਇਹਨਾਂ ਸਾਰਿਆਂ ਨੂੰ ਨੋਟਿਸ ਭੇਜੇ ਵੀ ਸਾਰਿਆਂ ਨੂੰ ਉੱਥੇ ਪੇਸ਼ ਹੋਣਾ ਪਵੇਗਾ, ਕੱਲਾ ਬੀਰ ਸਿੰਘ ਕਿਉਂ?
ਬੀਰ ਸਿੰਘ ਤੇ ਆਪਣੀ ਜਗ੍ਹਾ ਤੇ ਵੱਖਰਾ ਮਹਿਸੂਸ ਕਰਕੇ ਚਲੋ ਆ ਗਿਆ, ਪਰ ਸਾਰਿਆਂ ਦਾ ਫਰਜ਼ ਬਣਦਾ ਵਾ ਵੀ ਸਾਰੇ ਹੀ ਸਵਾਲਾਂ ਦੇ ਘੇਰੇ 'ਚ ਨੇ ਤੇ ਸਾਰਿਆਂ ਦੇ ਉੱਤੇ ਜਿਹੜਾ ਵਾ ਉਹ ਸਖਤੀ ਨਾਲ ਪੇਸ਼ੀ ਹੋਣੀ ਚਾਹੀਦੀ, ਸਖਤੀਕਰਨ ਹੋਣੀ ਚਾਹੀਦੀ। ਦੂਜੀ ਗੱਲ ਮੈਂ ਜਿਹੜੀ ਗੱਲ ਕਰ ਰਿਹਾ ਸੀ, ਸਰਕਾਰ ਦਾ ਰੋਲ ਕੀ ਹੈ ਵੀ ਸਰਕਾਰ ਬੜੇ ਸੋਹਣੇ ਤਰੀਕੇ ਦੇ ਨਾਲ ਕੋਈ ਐਲਾਨ ਕਰੇ ਇਹੋ ਜਿਹਾ ਵੀ ਅਸੀਂ ਭਾਈ 350 ਸਾਲਾ ਸ਼ਤਾਬਦੀ ਸਮਰਪਿਤ ਨੂੰ ਇੰਨੇ ਬੱਚੇ ਲਾਵਾਂਗੇ ਉਹਨਾਂ ਦਾ, ਜਾਂ ਮੰਨ ਲਓ ਉਹਨਾਂ ਦੀ ਪੜ੍ਹਾਈ ਫ੍ਰੀ ਕਰਦੇ ਹਾਂ, ਠੀਕ ਹੈ, ਜਾਂ ਅਸੀਂ ਕੋਈ ਇਹੋ ਜਿਹਾ ਸਕੂਲ ਖੋਲ੍ਹ ਦਿੰਦੇ ਹਾਂ ਜਾਂ ਹਸਪਤਾਲ ਖੋਲ੍ਹ ਦਿੰਦੇ ਹਾਂ ਕੋਈ। ਦੂਜੀ ਗੱਲ, ਜਿੱਥੇ ਜਿੱਥੇ ਗੁਰੂ ਸਾਹਿਬਾਨਾਂ ਦੇ ਸਥਾਨ ਬਣੇ ਆ, ਮੈਂ ਜਥੇਦਾਰ ਦਾ ਬਿਆਨ ਸੁਣਿਆ ਸੀ ਬੜਾ ਕਮਾਲ ਦਾ। ਜਥੇਦਾਰ ਜੀ ਕਹਿ ਰਹੇ ਵੀ ਸਰਕਾਰ ਜਿਹੜੀ ਹੈ ਜਿੱਥੇ ਜਿੱਥੇ ਗੁਰੂ ਸਾਹਿਬਾਨਾਂ ਦੇ ਸ਼ਹੀਦੀ ਸਥਾਨ ਨੇ ਜਾਂ ਜਨਮ ਪ੍ਰਕਾਸ਼ ਨੇ ਉਹਨਾਂ ਦੇ ਹੋਏ, ਉੱਥੇ ਸਰਕਾਰ ਕੋਈ ਨਾ ਕੋਈ ਇਹੋ ਜਿਹਾ ਵਧੀਆ ਰੋਡ ਬਣਾ ਦੇ, ਜਿਹੜੇ ਉੱਥੇ ਗੰਦਗੀ ਹੈ ਜਾਂ ਉੱਥੇ ਕੋਈ ਰਾਹ ਨਹੀਂ ਸਾਫ਼ ਬਣਿਆ ਜਾਂ ਉੱਥੇ ਕੋਈ ਮੁਸ਼ਕਲਾਂ ਨੇ, ਉਹ ਦੂਰ ਕਰੇ। ਸਰਕਾਰ ਦਾ ਤਾਂ ਇਹ ਵੀ ਕੰਮ ਹੈ ਨਾ। ਸ਼ਤਾਬਦੀ ਮਨਾਉਣੀ, ਸਰਕਾਰ ਉੱਥੇ ਆਪ ਆ ਸਕਦੀ, ਠੀਕ ਹੈ, ਮੰਨ ਲਓ ਕੋਈ ਚੰਗਾ ਸਮਾਗਮ ਵੱਡਾ ਲਿਖਿਆ ਤੇ ਉੱਥੇ ਮੁੱਖ ਮੰਤਰੀ ਆ ਸਕਦਾ, ਕੋਈ ਚੱਕਰ ਨਹੀਂ ਵੀ ਗੁਰੂ ਗ੍ਰੰਥ ਸਾਹਿਬ ਨਮਸਕਾਰ ਹੋਵੇ, ਉੱਥੇ ਆਣ ਕੇ ਉਹ ਬੈਠ ਸਕਦਾ ਹੈ ਸੰਗਤ ਵਿੱਚ।
ਪਰ ਜੋ ਸਰਕਾਰ ਚਾਹੁੰਦੀ ਵੀ ਅਸੀਂ ਆਪਣੇ ਆਪ ਕਰੀਏ, ਫਿਰ ਕਰੇ ਜ਼ਰੂਰ ਸਰਕਾਰ, ਕੋਈ ਮਨਾਹੀ ਨਹੀਂ, ਪਰ ਉੱਥੇ ਸਰਕਾਰ ਆਪਣੀ ਸਾਡੀ ਮਰਿਆਦਾ ਜਿਹੜੀ ਠੀਕ ਹੈ ਵਿਦਵਾਨਾਂ ਦੀ ਸਲਾਹ ਲਈ ਜਾਵੇ ਤੇ ਫਿਰ ਜਾ ਕੇ ਕਾਰਜ ਕਰੇ।
ਹੂੰ ਹਾਂ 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 ਵਿਦਵਾਨਾਂ ਦੀ ਸਲਾਹ ਲੈ ਕੇ ਕਰੇ। ਤੇ ਇੱਕ ਚੀਜ਼ ਹੋਰ ਸਮਝੀਏ ਆਪਾਂ ਕਿ ਜਥੇਦਾਰ ਸਾਹਿਬ ਦਾ ਪਿਛਲੇ ਦਿਨੀ ਬਿਆਨ ਇੱਕ ਆਉਂਦਾ ਵੀ ਸਾਰੇ ਜਿਹੜੇ ਆ ਸੀਐਮ ਸਾਹਿਬ ਕੇਸ ਦਾੜਾ ਰੱਖਣ, ਅੰਮ੍ਰਿਤ ਛਕਣ, ਫੇਰ ਮਨਾਉਣ। ਹੁਣ ਜੇ ਆਪਾਂ ਇਹ ਗੱਲ ਨੂੰ ਵੀ ਲਈਏ ਵੀ ਪਹਿਲਾਂ ਵੀ ਤਾਂ ਮਨਾਉਂਦੀਆਂ ਰਹੀਆਂ ਸਰਕਾਰਾਂ, ਭਾਵੇਂ ਕਾਂਗਰਸ ਦੀ ਹੋਵੇ ਭਾਵੇਂ ਅਕਾਲੀ ਦਲ ਦੀ ਹੋਵੇ।
ਆਹੋ ਨਹੀਂ, ਬਿਲਕੁਲ ਬਿਲਕੁਲ।
ਕੀ ਅਕਾਲੀ ਦਲ ਜਾਂ ਕਾਂਗਰਸ ਦੇ ਵਿੱਚ ਸਾਰੇ ਅੰਮ੍ਰਿਤਧਾਰੀ ਸੀਗੇ? ਉਦੋਂ ਜਥੇਦਾਰਾਂ ਦੇ ਬਿਆਨ ਕਿਉਂ ਨਹੀਂ ਆਏ?
ਨਹੀਂ, ਇਹ ਤਾਂ ਚਲੋ ਇਹ ਬਿਆਨ ਕੋਈ ਵਾਜਬ ਬਹੁਤਾ ਨਹੀਂ ਲੱਗਦਾ ਨਾ ਵੀ ਕੋਈ।
ਹਾਂ
ਹਾਂ, ਇਹ ਜਥੇਦਾਰ ਦੀ ਹਦਾਇਤ ਬਣਦੀ ਵੀ ਚਾਹੀ ਪਈ ਜੇ ਤੁਸੀਂ ਸਮਾਗਮ ਕੋਈ ਮਨਾਉਣਾ ਵਾ ਤੇ ਉਹ ਤੁਸੀਂ ਸਾਡੀ ਮਰਿਆਦਾ ਪੜ੍ਹ ਲਓ ਜਾਂ ਸਾਡੇ ਵਿਦਵਾਨਾਂ ਨੂੰ ਨਾਲ ਲੈ ਲਓ, ਹਨਾ।
ਹਾਂ, ਨਾਲ ਲੈ ਲਓ।
ਪਹਿਲਾਂ ਵੀ ਜਿੰਨੇ ਵੀ ਪਹਿਲਾਂ ਸ਼ਤਾਬਦੀਆਂ ਆਪਾਂ ਮਨਾ ਕੇ ਟਾਈਮ 550 ਸਾਲ ਗੁਰੂ ਨਾਨਕ ਸਾਹਿਬ ਦਾ ਮਨਾਇਆ ਵਾ, ਖਾਲਸਾ ਸਾਜਨਾ ਦਿਵਸ ਮਨਾਇਆ ਗਿਆ ਵਾ, ਉਹਨਾਂ ਦੀ ਸ਼ਤਾਬਦੀ, ਬੜੀਆਂ ਸ਼ਤਾਬਦੀ ਲੰਘ ਕੇ ਗਈਆਂ ਨੇ ਪਿਛਲੇ ਸਮਿਆਂ ਦੇ ਦੌਰਾਨ।
ਹੂੰ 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 ਹੂੰ
ਤੇ ਉਦੋਂ ਵੀ ਤਾਂ ਵੇਖੋ ਸਰਕਾਰਾਂ ਨੇ ਚਲੋ ਆਪਣੇ ਰੋਲ ਦਿੱਤੇ ਆ, ਤੱਕ ਸਾਰਾ ਕੁਝ ਕੀਤਾ ਹੀ ਹੈ।
ਹੂੰ
ਪਰ ਚਲੋ ਇਹ ਸਿੱਖ ਵੀ ਉਹਨਾਂ ਨੂੰ ਇਹ ਜ਼ਰੂਰ ਕਹਿ ਸਕਦੇ ਵੀ ਭਾਈ ਜੇ ਤੁਸੀਂ ਗੁਰੂ ਨੂੰ ਵਾਕਿਆ ਸਮਰਪਿਤ ਹੋ, ਤੁਸੀਂ ਜਿਹੜਾ ਵਾ ਉਹ ਪ੍ਰਣ ਕਰੋ, ਕੇਸ ਰੱਖੋ, ਦਾੜਾ ਰੱਖੋ ਨਾ, ਇਹ ਤਾਂ ਇੱਕ ਬਿਆਨ ਵੱਖਰਾ ਹੋ ਸਕਦਾ।
ਹੂੰ
ਪਰ ਜੇ ਆਪਾਂ ਕਹੀਏ ਵੀ ਸ਼ਰਤ ਲਾ ਕੇ ਵੀ ਤੁਸੀਂ ਪਹਿਲਾਂ ਕੇਸ ਦਾੜਾ ਰੱਖੋ ਫਿਰ ਮਨਾਓਗੇ, ਇਹ ਕਿਤੇ ਨਾ ਕਿਤੇ ਆਪਣੇ ਆਪ ਵਿੱਚ ਇੱਕ ਸਵਾਲ ਬਣ, ਰਾਜਨੀਤੀ ਜਿਹੀ ਲਾ ਲਓ ਜਾਂ ਸਵਾਲ ਬਣਦਾ ਨਹੀਂ ਆ।
ਹਾਂ, ਰਾਜਨੀਤਿਕ। ਹਾਂ, ਇਹ ਇੱਕ ਚੀਜ਼ ਆਪਾਂ ਹੋਰ, ਆਪਾਂ ਸ਼ਾਇਦ ਉਦੋਂ ਵੀ ਇੰਟਰਵਿਊ ਕੀਤਾ ਸੀ ਵੀ ਜਦੋਂ ਕਲਾਕਾਰਾਂ ਨੂੰ ਗੁਰਦੁਆਰੇ ਦੇ ਵਿੱਚ ਸੱਦ ਕੇ ਤੇ ਪ੍ਰੋਗਰਾਮ ਕਰਾਇਆ ਗਿਆ, ਪਤਾ ਨਹੀਂ ਲੁਧਿਆਣਾ ਸੀ ਕਿ ਸ਼ਾਇਦ ਜਲੰਧਰ ਸੀਗਾ, ਹਨਾ?
ਹੂੰ ਹੂੰ ਹੂੰ
ਉਦੋਂ ਵੀ ਆਪਾਂ ਇਹ ਗੱਲ ਕੀਤੀ ਸੀ, ਪਰ ਉਦੋਂ ਵੀ ਸ਼੍ਰੋਮਣੀ ਕਮੇਟੀ ਕੋਈ ਨਹੀਂ ਬੋਲੀ। ਜੇ ਉਦੋਂ ਨੱਥ ਪਾਈ ਹੁੰਦੀ ਤਾਂ ਸ਼ਾਇਦ ਅੱਜ ਆਹ ਕਾਰਜ ਨਾ ਹੁੰਦਾ।
ਹੁਣ ਅਗਲਾ ਸਵਾਲੀਆ ਚਿੰਨ੍ਹ ਆਪਣੀ ਸ਼੍ਰੋਮਣੀ ਕਮੇਟੀ ਦੇ ਉੱਤੇ ਵੀ ਖੜਾ ਹੁੰਦਾ ਵਾ ਵੀ ਸ਼੍ਰੋਮਣੀ ਪ੍ਰਬੰਧਕ ਕਮੇਟੀ ਸਾਡੀ ਸਿਰਮੌਰ ਜਥੇਬੰਦੀ ਆ, ਅਕਾਲ ਤਖਤ ਦਾ ਜਥੇਦਾਰ ਸਾਡਾ ਜਿਹੜਾ ਉਹ ਪੂਰੇ ਪੰਥ ਨੂੰ ਚਲਾਉਣ ਵਾਸਤੇ ਇੱਕ ਜਥੇਦਾਰ ਨੁਮਾਇੰਦਾ ਚੁਣਿਆ ਜਾਂਦਾ ਹੈ।
ਹੂੰ
ਪਰ ਕਿਤੇ ਨਾ ਕਿਤੇ ਜਥੇਦਾਰ ਵੀ ਕਿਤੇ ਨਾ ਕਿਤੇ ਪੂਰਾ ਪੱਖਪਾਤ ਜਿਹੜਾ ਵਾ ਉਹ ਰੱਖਦਾ ਵਾ, ਪੱਖਪਾਤ ਦੇ ਵਿੱਚ ਰਹਿੰਦਾ ਵਾ, ਪੂਰਾ ਖੁੱਲ੍ਹ ਕੇ ਜਥੇਦਾਰ ਵੀ ਜਾਂ ਕਹਿ ਲਈਏ ਵੀ ਚੱਲ ਨਹੀਂ ਰਿਹਾ।
ਹੂੰ ਹੂੰ ਹੂੰ
ਕਿਉਂ ਨਹੀਂ ਚੱਲ ਰਿਹਾ ਆਪਾਂ ਸਾਰੇ ਵੇਖਦੇ ਹਾਂ, ਕਿਤੇ ਨਾ ਕਿਤੇ ਦਬਾਅ ਬਣ ਜਾਂਦਾ ਹੈ ਜਾਂ ਜਥੇਦਾਰ ਜਿਹੜਾ ਵਾ ਉਹ ਚੱਲਣਾ ਚਾਹੁੰਦਾ ਵਾ, ਸਹਿਯੋਗ ਨਹੀਂ ਮਿਲਦਾ, ਕਿਤੇ ਨਾ ਕਿਤੇ ਘਾਟ ਮਹਿਸੂਸ ਹੁੰਦੀ ਹੈ।
ਹੂੰ ਹੂੰ
ਪਰ ਇਹ ਜਿਹੜੀਆਂ ਚੀਜ਼ਾਂ ਵਾ ਲਗਾਤਾਰ ਚੱਲਦੀਆਂ ਨੇ, ਕੋਈ ਇੱਕ ਤਾਜ਼ੀ ਘਟਨਾ ਨਹੀਂ ਵਾਪਰੀ ਕੱਲ੍ਹ ਵਾਲੀ, ਇਹ ਤੋਂ ਪਹਿਲਾਂ ਬਹੁਤ ਨੇ, ਅੱਗੇ ਵੀ ਵਾਪਰਨਗੀਆਂ।
ਜੀ ਜੀ ਜੀ। ਹੂੰ ਹੂੰ
ਖਸਤਾ ਹੈਗਾ ਏ ਜੇ ਆਪਾਂ ਨਹੀਂ ਕੋਈ ਵੱਡਾ ਸਹਿਯੋਗ ਜਾਂ ਵੱਡੀ ਕੋਈ ਇਹੋ ਜਿਹੀ ਰਣਨੀਤੀ ਤਿਆਰ ਕਰਦੇ ਜਿਹਦੇ ਨਾਲ ਲੋਕਾਂ ਨੂੰ ਠੱਲ ਪੈ ਜੇ, ਇਹ ਡਰਨ, ਇਹ ਸਮਝਣ ਵੀ ਨਹੀਂ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ।
ਹੂੰ
ਪਰ ਹੁੰਦਾ ਕਿਤੇ ਨਾ ਕਿਤੇ ਇਸ ਤਰ੍ਹਾਂ ਵਾ ਵੀ ਅਸੀਂ ਕੁਝ ਸਮੇਂ ਲਈ ਮੁੱਦਾ ਉਛਾਲਦੇ ਹਾਂ, ਚੁੱਕਦੇ ਹਾਂ, ਫਿਰ ਉਹਨੂੰ ਅਸੀਂ ਬੰਦ ਕਰਕੇ ਨਵੇਂ ਮੁੱਦੇ 'ਤੇ ਚੱਲ ਜਾਂਦੇ ਹਾਂ, ਉਹ ਪਿੱਛੇ ਰਹਿ ਜਾਂਦਾ।
ਹੂੰ ਜੀ। ਹੂੰ
ਇਸ ਤਰ੍ਹਾਂ ਦੀਆਂ ਜਿਹੜੀਆਂ ਵਾ ਉਹ ਘਟਨਾ ਆਏ ਦਿਨ ਵਾਪਰਦੀਆਂ ਰਹਿੰਦੀਆਂ ਨੇ।
ਜੀ।
ਪਰ ਆਪਾਂ ਜਿਹੜੀ ਗੱਲ ਵਿਚਾਰ ਰਹੇ ਸੀ ਵੀ ਜਿਹੜਾ ਇਹ ਸ਼ਤਾਬਦੀ ਪੁਰਬ ਨੂੰ ਸਮਰਪਿਤ ਪ੍ਰੋਗਰਾਮ ਲੀਕ ਕੇ ਕੀਤਾ ਗਿਆ ਹੈ, ਇਹ ਕਿਤੇ ਐਸਾ ਨਾ ਹੋ ਜਾਏ ਵੀ ਜੇ ਆਪਾਂ ਇਹਨੂੰ ਥੋੜ੍ਹਾ ਬਹੁਤਾ ਸਮਝ ਲਿਆ ਵੀ ਚਲ ਕੋਈ ਨਹੀਂ ਗਲਤੀਆਂ ਹੋ ਗਈਆਂ ਛੱਡ ਦੋ, ਤਾਂ ਉਹ ਪਿਰਤ ਨਾ ਪੈ ਜਾਏ ਕਿਤੇ ਗਾਂਹ।
ਹੂੰ ਹਾਂ, ਕੀ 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 ਹੁਣ ਉਹਨਾਂ ਨੂੰ ਤਨਖਾਹੀਆ ਕਰਾਰ ਦੇਣਾ ਚਾਹੀਦਾ ਜਾਂ ਸੰਗਤ ਵੱਲੋਂ ਜਾਂ ਜਥੇਦਾਰ ਵੱਲੋਂ, ਅਕਾਲ ਤਖਤ ਸਾਹਿਬ ਵੱਲੋਂ ਮਾਫੀ ਮਿਲ ਜਾਣੀ ਚਾਹੀਦੀ?
ਇਹ ਤਾਂ ਹੁਣ ਅਕਾਲ ਤਖਤ ਦਾ ਜਥੇਦਾਰ, ਉਹ ਵੀ ਸਿਆਣੇ ਨੇ, ਸਲਾਹ ਤਾਂ ਇਹੀ ਆ ਵੀ ਭਾਈ ਇਸ ਚੀਜ਼ ਨੂੰ ਘੋਖ ਕੇ ਵਿਚਾਰ ਕੇ ਕੋਈ ਠੋਸ ਫੈਸਲਾ ਲਿਆ ਜਾਵੇ, ਜਿਹਦੇ ਨਾਲ ਅਗਾਂਹ ਆਉਣ ਵਾਲੇ ਸਮੇਂ ਦੇ ਵਿੱਚ ਇਹੋ ਜਿਹੀਆਂ ਘਟਨਾ ਨਾ ਵਾਪਰਨ।
ਸਲਾਹ ਦੇਣੀ ਹੋਵੇ ਇੱਕ ਸਿੱਖ ਪ੍ਰਚਾਰਕ ਹੋਣ।
ਕਿੰਨੀ ਕੁ ਵਾਰ ਸਿੱਖਾਂ ਦੇ ਹਿਰਦੇ ਵਲੂੰਧਰੇ ਜਾਂਦੇ ਤੇ ਕਿੰਨੀ ਕੁ ਵਾਰ ਇਹ ਕੰਮ ਚੱਲਦਾ ਰਹੂਗਾ? ਕੋਈ ਘਟਨਾ ਤੀਜੇ ਕੁ ਦਿਨ ਵਾਪਰੀ ਹੁੰਦੀ ਹੈ ਪੰਥ ਦੇ ਵਿੱਚ, ਇੱਕ ਨਹੀਂ, ਇਸ ਤੋਂ ਇਲਾਵਾ ਦੂਜੇ ਪਾਸੇ ਲਾ ਲਓ, ਕੋਈ ਆਣ ਕੇ ਕੁਝ ਕਰ ਜਾਂਦਾ, ਕੋਈ ਕੁਝ ਬੋਲ ਜਾਂਦਾ, ਕੋਈ ਕੁਝ ਕਹਿ ਜਾਂਦਾ ਨਾ।
ਜੀ ਜੀ।
ਇਹਨਾਂ ਵੀ ਪੰਥ ਉਲਝਿਆ ਪਿਆ ਹੈ। ਬਹੁਤ ਵੱਡੇ ਕਾਰਜ ਪੰਥ ਦੇ ਸਾਹਮਣੇ ਕਰਨ ਵਾਲੇ ਨੇ। 350 ਸਾਲਾ ਸ਼ਤਾਬਦੀ ਪੁਰਬ ਆ ਰਿਹਾ ਵਾ, ਇਹਨੂੰ ਵੱਡੇ ਪ੍ਰੋਗਰਾਮ ਉਲੀਕੇ ਜਾਣ, ਘਰ ਘਰ ਜਿਹੜਾ ਵਾ ਪ੍ਰਚਾਰ ਦੀ ਲਹਿਰ ਚਲਾਈ ਜਾਵੇ, ਬੱਚਿਆਂ ਤੱਕ, ਪਿੰਡਾਂ ਤੱਕ ਇਹ ਪਹੁੰਚਿਆ ਜਾਵੇ। ਅਕਾਲ ਤਖਤ ਦਾ ਜਥੇਦਾਰ ਇਸ ਗੱਲ ਦਾ ਇਹ ਜਿਹੜਾ ਵਾ ਉਹ ਇੱਕ ਐਲਾਨ ਕਰੇ ਵੀ ਸ਼ਤਾਬਦੀ ਭਾਈ ਪਿੰਡ ਪਿੰਡ ਹਰੇਕ ਗੁਰਦੁਆਰੇ ਵਿੱਚ ਮਨਾਈ ਜਾਵੇ। ਵੇਖੋ ਕਿਉਂ ਮਨਾਈ ਜਾਵੇ? ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਮਹਾਰਾਜ ਜੀ ਨੇ ਕੱਲਾ ਹਿੰਦੂਆਂ ਦੇ ਲਈ ਜਨੇਊ ਲਈ ਇਹ ਨਹੀਂ ਸ਼ਹੀਦੀ ਦਿੱਤੀ ਸੀ। ਠੀਕ ਹੈ ਵੀ ਉਹਨਾਂ ਨੇ ਇੱਕ ਵਾਸਤਾ ਪਾਇਆ ਵੀ ਸਾਡੇ ਧਰਮ ਨੂੰ ਖਤਰਾ ਹੈ।
ਬਿਲਕੁਲ।
ਠੀਕ ਹੈ, ਉਹਨਾਂ ਨੇ ਪੂਰੀ ਇਨਸਾਨੀਅਤ ਨੂੰ ਸਬਕ, ਪੂਰੀ ਮਨੁੱਖਤਾ ਨੂੰ ਸਬਕ ਸਿਖਾਇਆ, ਪੂਰੀ ਮਨੁੱਖਤਾ ਨੂੰ ਇੱਕ ਸੰਦੇਸ਼ ਦਿੱਤਾ, ਭਾਈ ਕਿਸੇ ਤੇ ਜ਼ਬਰ ਜ਼ੁਲਮ ਹੁੰਦਾ ਹੋਵੇ ਤੇ ਆਪਾਂ ਬਰਦਾਸ਼ਤ ਨਹੀਂ ਕਰਨਾ।
ਮਨੁੱਖਤਾ ਦੀ
ਸਾਨੂੰ ਸਿੱਖ ਕੌਮ ਨੂੰ ਦਿੱਤਾ ਹੀ ਗੁਰੂ ਨੇ ਇਹੋ ਮਾਣ ਵਾ ਵੀ ਜਦੋਂ ਕਿਤੇ ਜ਼ਬਰ ਜ਼ੁਲਮ ਹੁੰਦਾ ਪਹਿਲਾਂ ਹੀ ਅੱਗੇ ਖੜ੍ਹ ਜਾਂਦੇ ਆ। ਪਰ ਸਾਨੂੰ ਵਰਤਿਆ ਜਾ ਰਿਹਾ, ਸਾਨੂੰ ਲੁੱਟਿਆ ਜਾ ਰਿਹਾ, ਸਾਡੇ ਉੱਤੇ ਜਿਹੜਾ ਵਾ ਉਹ ਆਏ ਦਿਨ ਦੁਸ਼ਮਣ ਬੜੇ ਸੋਹਣੇ ਤਰੀਕੇ ਨਾਲ ਅਟੈਕ ਕਰਦਾ ਹੈ, ਪਰ ਅਸੀਂ ਆਪਣੇ ਸਵਾਰਥ 'ਚ ਲੁਕੇ ਹੋਏ ਬਰੀ ਕਰ ਦਿੰਦੇ ਹਾਂ, ਛੱਡ ਦਿੰਦੇ ਹਾਂ। ਠੀਕ ਹੈ, ਚਾਹੇ ਉਹ ਭਾਵੇਂ ਆਪਣੇ ਹੋਣ। ਹੁਣ ਜਥੇਦਾਰ ਜੀ ਜਦੋਂ ਆਪਣਿਆਂ ਨੂੰ ਆਪਣੇ ਆਣ ਕੇ ਪੇਸ਼ ਹੁੰਦੇ ਤੇ ਉਹਨਾਂ ਨੂੰ ਵੀ ਉਹ ਫੜ ਕੇ ਫਤਵਾ ਤੇ ਜਾਰੀ ਕਰਕੇ ਤੇ ਸਜ਼ਾ ਦੇ ਕੇ ਮਾਫ ਕਰ ਦਿੰਦਾ। ਠੀਕ ਹੈ, ਆਪਣਿਆਂ ਨੂੰ ਮਾਫ ਕੀਤਾ, ਕੱਲ੍ਹ ਕਹਿੰਦੇ ਤੁਸੀਂ ਵੀ ਇਸ ਤਰ੍ਹਾਂ ਕੀਤਾ ਹੈ ਨਾ, ਤੁਸੀਂ ਮਾਫੀਆਂ ਮੰਗ ਲਈਆਂ, ਤੁਸੀਂ ਕਿੱਡੀਆਂ ਕਿੱਡੀਆਂ ਵੱਡੀਆਂ ਗਲਤੀਆਂ ਕਰਕੇ ਮਾਫੀ ਮੰਗ ਕੇ। ਹੁਣ ਉਦੋਂ ਵੀ ਨੋਟਿਸ ਨਹੀਂ ਚੰਗਾ ਲਿਆ ਗਿਆ ਵੀ ਠੀਕ ਹੈ, ਉਹਨੂੰ ਸਜ਼ਾ ਦਿੱਤੀ, ਚਲੋ ਜਾਓ ਘਰ ਨੂੰ ਜੀ। ਉਹ ਇੱਕ ਸਾਫ਼ ਰਾਹ ਬਣ ਗਿਆ ਉਹਨਾਂ ਲਈ ਵੀ ਸਾਨੂੰ ਤਾਂ ਅਸੀਂ ਤੇ ਅਕਾਲ ਤਖਤ ਤੋਂ ਮਾਫੀ ਮੰਗ ਆਏ ਹਾਂ। ਹੁਣ ਜਦੋਂ ਬੰਦਾ ਇੱਕ ਵਾਰੀ ਮਾਫੀ ਮੰਗ ਆਉਂਦਾ, ਫਿਰ ਉਹਨੂੰ ਪਤਾ ਲੱਗਦਾ ਵੀ ਹੁਣ ਗੱਲ ਕੋਈ ਨਹੀਂ। ਜਿਵੇਂ ਮੈਂ ਇੱਕ ਗੱਲ ਕਹਿ ਦੇਵਾਂ ਵੀ ਜਿਵੇਂ ਕੋਈ ਬੰਦਾ ਇੱਕ ਦੋ ਵਾਰੀ ਜੇਲ੍ਹ 'ਚ ਜਾ ਆਵੇ ਨਾ, ਉਹ ਕਹਿੰਦਾ ਮੈਨੂੰ ਜੇਲ੍ਹ ਉਹ ਜੇਲ੍ਹ ਕੀ ਆ, ਮੈਨੂੰ ਪਤਾ ਹੀ ਹੈ, ਜੇਲ੍ਹ ਰੋਟੀਆਂ ਉੱਥੇ ਖਾ ਲਈਆਂ, ਉੱਥੇ ਖਾ ਲਈਆਂ।
ਹੁਣ ਜੇਲ੍ਹ ਕੀ
ਇਸ ਤਰ੍ਹਾਂ ਦਾ ਅਕਾਲ ਤਖਤ ਦਾ ਅੱਜ ਕਿਤੇ ਨਾ ਕਿਤੇ ਲੱਗਦਾ ਵੀ ਇਹ ਸਿਧਾਂਤ ਬਣ ਰਿਹਾ ਵਾ ਵੀ ਗਲਤੀ ਕਰੋ, ਪੇਸ਼ ਹੋ ਜਾਓ, ਮਾਫੀ ਮੰਗ ਕੇ ਘਰੇ ਆ ਜਾਓ। ਪਰ ਅਕਾਲ ਤਖਤ ਦੇ ਇੱਕ ਬਹੁਤ ਵੱਡਾ ਰੁਤਬਾ ਹੈ, ਬਹੁਤ ਵੱਡੀ ਜ਼ਿੰਮੇਵਾਰੀ ਜਥੇਦਾਰ ਦੀ, ਬੜੇ ਸੋਹਣੇ ਤਰੀਕੇ ਨਾਲ, ਸਮਝਦਾਰੀ ਦੇ ਨਾਲ ਕਾਰਜ ਕਰਨ ਵਾਲੇ ਨੇ। ਮੰਨਦੇ ਆ ਵੀ ਉਹ ਇੱਕ ਕਿਤੇ ਨਾ ਕਿਤੇ ਖੁੱਲ੍ਹ ਕੇ ਗੱਲ ਨਹੀਂ ਕਰ ਪਾ ਰਹੇ, ਇਹਦੇ 'ਚ ਕੋਈ ਦੋ ਰਾਵਾਂ ਨਹੀਂ, ਦਬਾਅ ਉਹਨਾਂ ਦੇ ਸਿਰ ਤੇ ਵੀ ਹੈਗਾ। ਕਾਹਦਾ ਦਬਾਅ ਵਾ, ਕਿਉਂ ਬਣ ਜਾਂਦਾ ਵਾ, ਇਹ ਤਾਂ ਉਹੀ ਜਾਣਦੇ ਆ।
ਸਭ ਨੂੰ ਪਤਾ ਹੈ ਜੀ।
ਇਹ ਤਾਂ ਉਹੀ ਜਾਣਦੇ ਆ। ਪਰ ਆਪਾਂ ਅਖੀਰ ਦੇ ਉੱਤੇ ਇਹੀ ਗੱਲ ਕਹਾਂਗੇ ਸਿੱਖ ਕੌਮ ਨੂੰ, ਭਾਈ ਕਿਰਪਾ ਕਰਕੇ ਜਿੱਥੇ ਪ੍ਰੋਗਰਾਮ ਹੁੰਦਾ ਹੈ, ਸਿੱਖ ਕੌਮ ਵੀ ਤਾਂ, ਸਿੱਖ ਵੀ ਤਾਂ ਆਪਣੇ ਆਪ 'ਚ, ਚਲੋ ਜਥੇਦਾਰ ਦਾ ਅਖੀਰ ਤੇ ਫੜ ਦੇਣ ਜਾ ਕੇ ਵੀ ਜਥੇਦਾਰ ਕੋਲ ਚੱਲ ਜਾਓ ਜੀ। ਪਰ ਜਿੱਥੇ ਪ੍ਰੋਗਰਾਮ ਹੋ ਰਿਹਾ ਕਿ ਉੱਥੇ ਕੋਈ ਇਹੋ ਜਿਹਾ ਬੰਦਾ ਨਹੀਂ ਹੁੰਦਾ ਜਾਗਦੀ ਜ਼ਮੀਰ ਵਾਲਾ ਜਿਹੜਾ ਕਹਵੇ ਵੀ ਕੀ ਕਰ ਰਹੇ ਹੋ। ਕਿੰਨੀਆਂ ਕਿੰਨੀਆਂ ਘਟਨਾ ਵਾਪਰਦੀਆਂ, ਗੁਰਦੁਆਰੇ ਦੇ ਅੰਦਰ ਨਾਚ ਹੋ ਗਿਆ, ਗੁਰਦੁਆਰੇ ਦੇ ਅੰਦਰ ਕਈ ਤਰ੍ਹਾਂ ਦੇ ਪਖੰਡ ਹੋ ਗਏ, ਕਈ ਤਰ੍ਹਾਂ ਦੇ ਨੇ ਸਾਡੇ ਸਾਹਮਣੇ ਕੁਰੀਤੀਆਂ ਗੁਰਦੁਆਰਿਆਂ ਦੇ ਵਿੱਚ ਵਾਪਰ ਜਾਂਦੀਆਂ ਨੇ। ਤੇ ਆਪਾਂ ਜਦੋਂ ਵੀਡੀਓ ਵੇਖਦੇ ਹਾਂ ਤਾਂ ਆਪਾਂ ਸੋਚਦੇ ਵੀ ਤੇ ਕੋਈ ਬੰਦਾ ਨਹੀਂ ਜਾਗਦੀ ਜ਼ਮੀਰ ਵਾਲਾ ਜਿਹੜਾ ਉੱਠ ਕੇ ਕਹਵੇ ਵੀ ਗਲਤ ਕਰ ਰਹੇ ਹੋ। ਇਸ ਤਰ੍ਹਾਂ ਉੱਥੇ ਭਾਈ ਵੀਰ ਸਿੰਘ ਜੀ ਆਪਣਾ ਰੋਲ ਅਦਾ ਕਰ ਦਿੰਦੇ ਨਾ ਉਦੋਂ ਹੀ। ਪਰ ਉਹਨਾਂ ਨੇ ਇੱਕ ਆਪਣੇ ਲਫ਼ਜ਼ ਬੋਲੇ ਵੀ ਮੈਨੂੰ ਜਦੋਂ ਪਤਾ ਲੱਗਾ, ਜਦੋਂ ਮੈਨੂੰ ਪਤਾ ਲੱਗਾ ਤੇ ਮੈਂ ਉਹਨਾਂ ਦਾ ਸਿਰ ਵੀ ਉਹਨਾਂ ਨੇ ਕਿਹਾ ਢੱਕੋ ਜੀ ਤੇ ਜੋੜੇ ਵੀ ਲਾਹੋ ਜੀ, ਪਰ ਬੋਲੇ ਤੇ ਗੀਤ ਜਾ ਰਿਹਾ ਨਾ।
ਵੀਡੀਓ ਕਿੱਥੇ ਫਿਰ?
ਜਿਹੜੀ ਵੀਡੀਓ ਦੇ ਵਿੱਚ ਉਹ ਸਾਹਮਣੇ ਆ ਰਹੀ ਹੈ, ਉਹ ਮੈਂ ਸੰਗਤ ਨੂੰ ਕਹਾਂ ਵੀ ਥੋੜ੍ਹਾ ਧਿਆਨ ਨਾਲ ਸੁਣਿਓ, ਬੋਲ ਗੀਤ ਦੇ ਨੇ, ਉੱਥੇ ਜਾਂ ਤਾਂ ਉਹਨਾਂ ਵੀ ਗੁਰੂ ਤੇਗ ਬਹਾਦਰ ਸਾਹਿਬ ਦੇ ਸ਼ਲੋਕ ਪੜ੍ਹੇ ਗਏ ਆ, ਜਾਂ ਉੱਥੇ ਕੋਈ ਤੇਗ ਬਹਾਦਰ ਗੁਰੂ ਸਾਹਿਬ ਜੀ ਦੀ ਕੋਈ ਸ਼ਹੀਦੀ ਦੀ ਸਮਰਪਿਤ ਵੱਡੇ ਸੈਮੀਨਾਰ ਦੇ ਰੂਪ ਵਿੱਚ ਗੱਲਾਂ ਬਾਤਾਂ ਕੀਤੀਆਂ ਗਈਆਂ ਵਾ, ਉੱਥੇ ਇਹੋ ਜਿਹਾ ਕੁਝ ਨਜ਼ਰ ਹੀ ਨਹੀਂ ਆਇਆ।
ਗੀਤ ਦੇ ਨੇ, ਬਿਲਕੁਲ। ਨਜ਼ਰ ਨਹੀਂ ਆਇਆ, ਬਿਲਕੁਲ।
ਦੁੱਖ ਇਸ ਗੱਲ ਦਾ ਵੀ ਉਹਨੂੰ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਤਾਬਦੀ ਰੰਗਤ ਦੇ ਕੇ ਇਹ ਘਿਨਾਉਣੀ ਹਰਕਤ ਕੀਤੀ ਗਈ ਹੈ, ਜੋ ਅਤਿ ਨਿੰਦਣਯੋਗ ਹੈ, ਜਿਹਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਕਿਤੇ ਪਿਰਤ ਨਾ ਪੈ ਜਾਏ, ਕੋਈ ਜਦੋਂ ਮਰਜ਼ੀ ਉੱਠ ਕੇ ਕਰ ਲੇ, ਰੋਕਣਾ ਚਾਹੀਦਾ।
ਹਾਂ ਹੂੰ ਜੀ।
ਠੀਕ ਹੈ, ਜਿਨ੍ਹਾਂ ਨੇ ਕੀਤਾ ਵਾ ਉਹਨਾਂ ਨੂੰ ਦਿਲੋਂ ਅਹਿਸਾਸ ਕਰਕੇ ਇਹ ਗੱਲ ਮੰਨਦਿਆਂ ਹੋਇਆਂ ਪ੍ਰਣ ਕਰਨਾ ਚਾਹੀਦਾ ਵੀ ਜੇ ਗਾਂਹ ਸਾਡੇ ਤੋਂ ਗਲਤੀ ਹੋ ਜਾਂ ਕੋਈ ਹੋਰ ਕਰੇ, ਅਸੀਂ ਰੋਕਾਂਗੇ।
ਹਾਂ, ਰੋਕਾਂਗੇ।
ਗੱਲ ਤੇ ਇੱਥੇ ਬਣਨੀ ਨਾ ਆਣ ਕੇ ਮਾਫੀ ਮੰਗ ਕੇ ਚਲੇ ਗਏ, ਵੱਖਰੀ ਗੱਲ ਹੈ।
ਹਾਂ ਜੀ,
ਤੇ ਭਾਈ ਵੀਰ ਸਿੰਘ ਤੋਂ ਸਾਨੂੰ ਇਹ ਉਮੀਦ ਨਹੀਂ ਸੀ। ਇੱਕ ਚਿਹਰਾ ਵਾ, ਸਿੱਖ ਚਿਹਰਾ ਵਾ, ਉਹਦੇ ਤੋਂ ਬੜੀਆਂ ਆਸਾਂ ਨੇ ਸਾਨੂੰ ਵੀ ਇੱਕ ਸਿੱਖ ਚਿਹਰਾ ਸਾਹਮਣੇ ਆਇਆ ਵਾ, ਉਹਦੇ ਸ਼ਬਦ ਗੀਤ ਸੋਹਣੇ ਹੁੰਦੇ ਨੇ ਪਰਿਵਾਰ ਸੁਣਨ ਵਾਲੇ, ਪਰ ਉਹ ਹੈ ਗਾਇਕ ਦੇ ਵਿੱਚ ਹੀ ਆ, ਟਾਈਪ ਗਾਇਕੀ ਆ, ਪਰ ਜੋ ਉਹਦੇ ਨਾਲ ਕੀਤਾ ਗਿਆ ਹੋ ਸਕਦਾ ਵੀ ਉਹਨੂੰ ਵਰਤ ਕੇ ਬਦਨਾਮ ਕੀਤਾ ਜਾ ਰਿਹਾ, ਉਹ ਸਿੱਖ ਦੁਸ਼ਮਣ ਚੱਲ ਚੱਲ ਜਾਂਦਾ।
ਨਹੀਂ ਸੀ, ਬਿਲਕੁਲ। ਹੂੰ ਹੂੰ ਬਿਲਕੁਲ। ਹੂੰ ਹੂੰ ਹੂੰ
ਪਰ ਸਾਨੂੰ ਵੀ ਸੁਹਿਰਦ ਹੋਣਾ ਚਾਹੀਦਾ ਨਾ। ਮੰਨ ਲਓ ਮੈਂ ਕਿ ਵੀ ਬਾਰ-ਬਾਰ ਇੱਕੋ ਗੱਲ ਕਰਦਾ ਵਾਂ ਵੀ ਜੇ ਏਡੇ ਵੱਡੇ ਬੰਦੇ ਸਮਝਦਾਰ ਗਲਤੀ ਕਰਕੇ ਆਖਣ ਸਾਡੇ ਤੋਂ ਅਣਜਾਣੇ 'ਚ ਹੋ ਗਈ, ਫਿਰ ਸਾਡਾ ਕੀ ਬਣੂਗਾ, ਜਿਹੜੇ ਆਮ ਜਨਤਾ ਦਾ ਕੀ ਬਣੂਗਾ?
ਹੂੰ ਸਾਡਾ ਕੰਮ ਬਿਲਕੁਲ
ਉਹ ਤਾਂ ਫਿਰ ਗਲਤੀ ਉਹਨਾਂ ਫਿਰ ਕੋਈ ਮਾਫੀ ਮੰਗਣ ਦੀ ਲੋੜ ਹੀ ਨਹੀਂ, ਉਹ ਤਾਂ ਕਹੇ ਭਾਈ ਮੈਨੂੰ ਪਤਾ ਹੀ ਨਹੀਂ ਲੱਗਾ।
ਲੋੜ ਹੀ ਨਹੀਂ, ਮੈਨੂੰ ਪਤਾ ਨਹੀਂ ਲੱਗਾ। ਜੀ।
ਠੀਕ ਹੈ, ਇਸ ਕਰਕੇ ਬਹੁਤ ਇਹ ਜਿਹੜੀ ਘਟਨਾ ਵਾ ਵਿਚਾਰਨਯੋਗ ਆ, ਹਰ ਇੱਕ ਸਿੱਖ ਨੂੰ ਆਪਣੇ ਵਿਚਾਰ ਪੇਸ਼ ਕਰਨੇ ਚਾਹੀਦੇ ਆ। ਤੇ ਅਖੀਰ ਦੇ ਉੱਤੇ ਇਹ ਗੱਲ ਕਹੂੰਗਾ ਵੀ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਤਾਬਦੀ ਨੂੰ ਸਮਰਪਿਤ ਆਓ ਰਲ ਮਿਲ ਕੇ ਉਹਨਾਂ ਦੇ ਸਿਧਾਂਤ ਨੂੰ ਸਮਝੀਏ, ਉਹਨਾਂ ਦੀ ਬਾਣੀ ਨੂੰ ਸਮਝੀਏ ਤੇ ਉਹਨਾਂ ਦੀ ਸ਼ਹੀਦੀ ਤੇ ਪਾਏ ਪੁੰਨਾਂ ਦੇ ਚੱਲਣ ਦਾ ਪ੍ਰਣ ਕਰੀਏ ਜੀ।
ਜੀ ਜੀ, ਖਾਲਸਾ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਜੀ ਗੱਲਬਾਤ ਕਰਨ।
ਧੰਨਵਾਦ ਜੀ।
ਸੋ ਇਹ ਨੇ ਭਾਈ ਦਿਲਬਾਗ ਸਿੰਘ ਜੀ ਧਾਲੀਵਾਲ ਸਾਹਿਬ, ਜਿਨ੍ਹਾਂ ਨੇ ਅੱਜ ਇਸ ਘਟਨਾ ਨੂੰ ਬੜੇ ਵਧੀਆ ਤਰੀਕੇ ਨਾਲ ਦੱਸਿਆ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਜਥੇਦਾਰਾਂ ਤੋਂ ਵੀ ਆਸ ਰੱਖਾਂਗੇ ਕਿ ਆਪਣਾ ਹੋਣ ਕਰਕੇ, ਮੈਂ ਇਹ ਨਹੀਂ ਕਹਿ ਰਿਹਾ ਵੀ ਉਹ ਗੁਨਾਹਗਾਰ ਹੋਣ ਕਰਕੇ ਉਹਨੂੰ ਸਜ਼ਾ ਸੁਣਾਈ ਜਾਵੇ, ਮੈਂ ਕਹਿੰਦਾ ਵਾਂ ਵੀ ਜੇ ਆਪਣਾ ਹੋਣ ਕਰਕੇ ਉਹਨੂੰ ਸਜ਼ਾ ਦਿੱਤੀ ਜਾਵੇ ਤੇ ਦੂਜਿਆਂ ਨੂੰ ਵੀ ਸਬਕ ਮਿਲੂਗਾ ਵੀ ਜੇ ਇਹਨਾਂ ਆਪਣੇ ਨਹੀਂ ਬਖਸ਼ੇ ਤੇ ਬਖਸ਼ਣਾ ਇਹਨਾਂ ਸਾਨੂੰ ਵੀ ਨਹੀਂ। ਮੈਂ ਕਹਿੰਦਾ ਉਹਨਾਂ ਨੂੰ ਤਨਖਾਹ ਜਿਹੜੀ ਆ ਉਹ ਗੁਰਮਤਿ ਸਿਧਾਂਤਾਂ ਅਨੁਸਾਰ ਲੱਗਣੀ ਚਾਹੀਦੀ ਹੈ, ਇਕੱਲਾ ਮਾਫੀ ਮੰਗ ਕੇ ਮੈਂ ਸਮਝਦਾ ਵੀ ਨਹੀਂ ਗੱਲ ਬਣਨੀ ਚਾਹੀਦੀ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਜਿੱਦਾਂ ਹੁਣ ਬਿੱਲ ਪਾਸ ਹੋ ਰਹੇ ਨੇ ਬੇਅਦਬੀ ਮਾਮਲੇ ਤੇ ਵੀ ਪਾਰਲੀਮੈਂਟ ਦੇ ਵਿੱਚ, ਤੇ ਬਹੁਤ ਵੱਡੇ ਉਪਰਾਲੇ ਨੇ। ਭਗਵੰਤ ਮਾਨ ਜੀ ਨੇ ਪਿਛਲੇ ਦਿਨੀ ਸਾਹਿਬਜ਼ਾਦਿਆਂ ਨੂੰ ਸ਼ਰਧਾਂਜਲੀ ਦਵਾਈ, ਉਹ ਪਹਿਲੀ ਵਾਰੀ ਹੋਇਆ ਪਾਰਲੀਮੈਂਟ ਦੇ ਵਿੱਚ। ਇਹ ਚੀਜ਼ਾਂ ਜਿਹੜੀਆਂ ਪੰਜਾਬ ਸਰਕਾਰ ਦੀਆਂ ਚੰਗੀਆਂ ਵੀ ਹੈਗੀਆਂ ਨੇ, ਜਿੱਥੇ ਚੰਗਾ ਕੰਮ ਕਰੋਗੇ ਉੱਥੇ ਸਿਫਤ ਵੀ ਕਰਾਂਗੇ, ਪਰ ਜਿੱਥੇ ਇਹੋ ਜਿਹੀਆਂ ਹਰਕਤਾਂ ਹੋਣਗੀਆਂ ਘਿਨਾਉਣੀਆਂ ਜਿਹੜੀਆਂ ਸਿੱਖ ਸਿਧਾਂਤਾਂ ਦੇ ਬਿਲਕੁਲ ਉਲਟ ਆ, ਉੱਥੇ ਤੁਹਾਨੂੰ ਤਨਖਾਹਦਾਰ ਵੀ ਹੋਣਾ ਪਵੇਗਾ ਤੇ ਗੁਰੂ ਕੇ ਤਨਖਾਹੀਏ ਜਿਹੜੇ ਆ ਉਹ ਉਹਨਾਂ ਨੂੰ ਸਜ਼ਾ ਜਿਹੜੀ ਗੁਰਮਤਿ ਅਨੁਸਾਰ ਮਿਲਣੀ ਜਿਹੜੀ ਆ ਉਹ ਲਾਜ਼ਮੀ ਹੈ। ਸੋ ਅੱਜ ਦੀ ਵੀਡੀਓ ਦੇ ਵਿੱਚ ਸੰਗਤ ਨੂੰ ਵੀ ਨਾਲ ਅਸੀਂ ਇਨਵੋਲਵ ਕਰਾਂਗੇ ਵੀ ਸੰਗਤ ਥੱਲੇ ਕਮੈਂਟ ਕਰਕੇ ਆਪਣੇ ਵਿਚਾਰ ਜਿਹੜੇ ਆ ਉਹ ਜ਼ਰੂਰ ਦੱਸਣ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।